ਠੀਕ ਠਾਕ।
ਹਾਂਜੀ ਵੀਰੇ, ਆਪਣਾ ਨਾਮ ਦੱਸੀਏ ਆਪਾਂ ਪਹਿਲਾਂ ਜੀ।
ਮੇਰਾ ਨਾਮ ਹੈਪੀ ਹੈ ਜੀ।
ਹੈਪੀ ਵੀਰੇ। ਵੀਰੇ, ਆਪਣਾ ਪਿੰਡ?
ਭਾਈ ਕੀ ਵਿਸ਼ਾਰ, ਜ਼ਿਲ੍ਹਾ ਸੰਗਰੂਰ।
ਭਾਈ ਕੀ, ਜ਼ਿਲ੍ਹਾ ਸੰਗਰੂਰ ਜੀ।
ਹਾਂਜੀ।
ਵੀਰੇ, ਆਪਾਂ ਮੈਂ ਦੇਖ ਰਿਹਾ ਤੁਹਾਡਾ ਮਤਲਬ ਆਪਾਂ ਫਾਰਮ ਬਣਾ ਰਹੇ ਹਾਂ, ਪੋਲਟਰੀ ਫਾਰਮ ਜਿਹਨੂੰ ਕਹਿ ਦਿੰਦੇ ਆਪਾਂ। ਤੇ ਵੀਰੇ, ਇਹ ਕਿਵੇਂ ਧਿਆਨ ਦੇ ਵਿੱਚ ਆਇਆ ਆਪਣੇ ਵੀ?
ਧਿਆਨ ਦਾ ਵੀਰ ਦੇਖ, ਘਰ ਦੇ ਵਿੱਚ ਕਬੀਲਦਾਰੀ ਕਰਕੇ, ਠੀਕ ਹੈ ਨਾ, ਨੌਕਰੀ ਤਾਂ ਦੇਖ ਕੋਈ ਹੈ ਨਹੀਂ, ਐਡਾ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ ਆਪਣੇ ਲਵੇ, ਹੈ ਨਾ, ਵੀ ਆਪਾਂ ਵੀ ਹਾਂਜੀ ਹੈਗੇ 10-15 ਕਿੱਲੇ ਵੀ ਆਪਾਂ ਉਹਤੇ ਕਰ ਲਾਂਗੇ।
ਹਾਂਜੀ ਹਾਂਜੀ ਬਾਈ ਜੀ ਬਾਈ। ਨੌਕਰੀ ਹੈ ਨਹੀਂ ਬਾਈ। ਜੀ ਬਾਈ ਜੀ। ਹਾਂਜੀ ਹਾਂਜੀ।
ਆਪਣੇ ਲਵੇ ਕਿੱਲਾ ਅੱਧਾ ਕਿੱਲਾ ਹੁੰਦਾ, ਠੀਕ ਹੈ ਨਾ, ਐਡੀ ਕੋਈ ਆਪਣੀ ਬੈਗ ਤਕੜੀ ਨਹੀਂ ਹੈਗੀ, ਠੀਕ ਹੈ ਨਾ।
ਜੀ ਬਾਈ ਜੀ। ਠੀਕ ਹੈ, ਠੀਕ ਹੈ ਬਾਈ।
ਇਸ ਕਰਕੇ ਵੀ ਅੱਜ ਦੇ ਟਾਈਮ 'ਤੇ ਜਿਹੜੇ ਲੋਕ ਬਾਹਰ ਜਾਂਦੇ ਨੇ, ਉਹਨਾਂ ਨਾਲੋਂ ਇਹ ਬੈਟਰ ਆ ਵੀ ਆਪਾਂ ਆਪਦਾ ਉਰੇ ਕੰਮ ਕਰ ਲਓ, ਘੱਟੋ ਘੱਟ ਆਪਦੇ ਪਰਿਵਾਰ 'ਚ ਤਾਂ ਬੈਠੇ ਹਾਂ, ਕੋਈ ਟੈਨਸ਼ਨ ਨਹੀਂ, ਮੀਂਹ ਹਨੇਰੀ ਆਪਦੇ ਘਰੇ ਆ, ਦੁੱਖਾ ਸੁੱਖਾ ਜੋ ਵੀ ਆ, ਹੈ ਨਾ।
ਜੀ ਬਾਈ ਜੀ। ਉਰੇ ਕੰਮ ਕਰ ਲਓ ਬਾਈ। ਪਰਿਵਾਰ 'ਚ ਬੈਠੇ ਬਾਈ। ਘਰੇ ਆ ਬਾਈ। ਜੀ ਬਾਈ ਜੀ।
ਨਾਲੇ ਅੱਜ ਕੱਲ੍ਹ ਜਿੰਨੇ ਮੰਨ ਲਓ ਆਪਾਂ ਦੇਖ ਹੀ ਰਹੇ ਹਾਂ ਵੀ ਜ਼ਿਆਦਾ ਲੋਕ ਬਾਹਰ ਨੂੰ ਉੱਡ ਰਹੇ ਨੇ, ਉਰੇ ਕੰਮ ਕਰਕੇ ਕੋਈ ਨਹੀਂ ਰਾਜੀ,
ਇਹ ਤਾਂ ਹੈ ਬਾਈ, ਹਾਂ।
ਹਾਂ ਵੀਰੇ।
ਕੋਈ ਰਾਜੀ ਨਹੀਂ ਬਾਈ।
ਠੀਕ ਹੈ ਨਾ। ਜੇ ਉਨੀ ਕੰਮ ਉਰੇ ਕਰਨ ਸਭ ਤੋਂ ਬੈਸਟ ਹੈ, ਜੇ ਘੱਟ ਵੀ ਹੋਵੇ ਕਿਸੇ ਟਾਈਮ ਨਾ ਵੀ ਹੋਵੇ ਤਾਂ ਵੀ ਚੱਲ ਜੇ।
ਜੀ ਬਾਈ। ਸਭ ਤੋਂ ਬੈਸਟ। ਨਾਲੇ ਆਪਾਂ ਆਪਦਾ ਨਾ ਤਾਂ ਵੀ ਸਰ ਜੂ ਬਾਈ। ਤੇ ਬਾਈ, ਆਪਾਂ ਜਿਵੇਂ ਆਪਾਂ ਫਾਰਮ ਬਣਨਾ ਦੇਖ ਰਹੇ ਹਾਂ ਆਪਣਾ, ਹਨਾ, ਇਹ
ਠੀਕ ਹੈ।
ਹਾਂਜੀ ਹਾਂ।
ਕਿਵੇਂ ਧਿਆਨ ਦੇ ਵਿੱਚ ਆਇਆ ਵੀ ਬਾਈ ਆਪਾਂ ਨੂੰ ਇਹ ਲਾਈਨ ਦੇ ਕਿਤੋਂ ਗਾਈਡੈਂਸ ਮਿਲੀ ਆਪਾਂ ਨੂੰ ਵੀਰੇ?
ਧਿਆਨ ਤਾਂ ਵੀਰ ਜੀ ਗੱਲ ਇਹ ਹੁੰਦੀ ਹੈ ਵੀ ਬੰਦੇ ਦੀ ਉਮਰ ਸਾਰਾ ਮਤਲਬ ਜ਼ਿਆਦਾਤਰ ਬੰਦੇ ਦੀ ਬਾਹਰ ਧੱਕੇ ਖਾਂਦੇ ਦੀ ਲੰਘ ਜਾਂਦੀ ਹੈ।
ਜੀ ਬਾਈ ਜੀ।
ਉੱਥੇ ਬੰਦਾ ਕਿ ਕਬੀਲਦਾਰ ਜਿਹੜਾ ਹੁੰਦਾ ਸੋਚਦਾ ਹੁੰਦਾ ਅੱਗੇ ਬਾਰੇ, ਆਉਣ ਵਾਲੇ ਟਾਈਮ ਬਾਰੇ, ਹੈ ਨਾ।
ਹਾਂਜੀ ਹਾਂਜੀ ਬਾਈ।
ਅਤੇ ਉਹਦੇ ਵਿੱਚ ਇਹ ਤੀ ਵੀ ਆਪਾਂ ਇਹੋ ਜਿਹਾ ਕੰਮ ਕਰਨਾ ਚਾਹੁੰਦੇ ਤੇ ਵੀ ਜਿਹੜਾ ਇੱਕ ਤਾਂ ਆਪਾਂ ਇਕੱਲੇ ਕਰ ਸਕਦੇ ਹੋਈਏ, ਨੰਬਰ 2 'ਤੇ ਆਪਾਂ ਕਿਸੇ 'ਤੇ ਡਿਪੈਂਡ ਨਾ ਰਹੀਏ,
ਇਕੱਲੇ ਕਰ ਸਕੀਏ ਬਾਈ।
ਠੀਕ ਹੈ ਵੀਰੇ।
ਜੀ ਬਾਈ ਜੀ।
ਠੀਕ ਹੈ ਨਾ। ਹੋਰ ਜਿਹੜਾ ਵੀ ਕੰਮ ਲੈ ਲਓ ਤੁਸੀਂ, ਯਾਨੀ ਕੰਮ ਕੋਈ ਨਹੀਂ ਮਾੜਾ ਹੁੰਦਾ, ਯਾਨੀ ਕਿ ਮੈਂ ਕੰਮ ਇਹ ਚਾਹੁੰਦਾ ਸੀ ਵੀ ਜਿਹੜਾ ਮੈਨੂੰ ਮਹੀਨੇ ਦੀ ਮਹੀਨੇ ਇਨਕਮ ਹੋਵੇ, ਠੀਕ ਹੈ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ ਬਾਈ।
ਬਾਕੀ ਹੋਰ ਜੇ ਕਈ ਕੰਮ ਇਹੋ ਜਿਹੇ ਨੇ ਜਿਹੜੀ ਹਰ ਸਾਲ ਬਾਅਦ ਇਨਕਮ ਹੁੰਦੀ ਹੈ, ਠੀਕ ਹੈ ਨਾ।
ਸਾਲ ਬਾਅਦ ਹੁੰਦੀ ਹੈ ਬਾਈ। ਜੇ ਆਪਾਂ ਮੇਨ ਕਰੀ ਖੇਤੀ ਵੀ ਦੇਖ ਲਈ ਆਪਾਂ ਆਪਣੀ ਬਾਈ, 6 ਮਹੀਨੇ ਬਾਅਦ, 6 ਮਹੀਨੇ ਬਾਅਦ ਆਉਂਦੀ ਹੈ ਬਾਈ।
ਅਤੇ ਖੇਤੀ ਵੀ ਦੇਖੀ, ਉਹ ਵੀ 6 ਮਹੀਨਿਆਂ ਬਾਅਦ ਆਉਂਦੀ ਹੈ, ਹੈ ਨਾ। ਅਤੇ ਅੱਜ ਦੇ ਟਾਈਮ ਦੇ ਵਿੱਚ ਘੱਟੋ ਘੱਟ ਮਹੀਨੇ ਬਾਅਦ ਤੁਹਾਡੇ ਘਰ ਇਨਕਮ ਆਉਣੀ ਚਾਹੀਦੀ ਹੈ।
ਜੀ ਬਾਈ ਜੀ।
ਨੰਬਰ 2 'ਤੇ ਜਿੰਨੇ ਤੁਹਾਡੇ ਘਰ ਦੇ ਵਿੱਚ ਜੀਅ ਨੇ ਉਨੇ ਕਮਾਉਣ ਵਾਲੇ ਚਾਹੀਦੇ ਨੇ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਬੱਚਿਆਂ ਦੀ ਪੜ੍ਹਾਈ ਹੈ, ਜੋ ਵੀ ਲਾ ਲਾ ਬੱਚਿਆਂ ਦੇ ਸ਼ੌਂਕ ਨੇ, ਉਹ ਮਹਿੰਗੇ ਨੇ।
ਉਨੀ ਕਮਾਉਣ ਵਾਲੇ ਚਾਹੀਦੇ ਨੇ ਬਾਈ। ਐਕਸਪੈਂਸਿਵ ਆਪਾਂ ਕਹਿੰਦੇ ਵੱਧ ਚੁੱਕਿਆ ਬਾਈ ਕਾਫੀ।
ਬਿਲਕੁਲ।
ਜੀ ਬਾਈ। ਤੇ ਬਾਈ, ਇਹਦੀ ਮਤਲਬ ਆਪਾਂ ਇਹਦੀ ਟ੍ਰੇਨਿੰਗ ਵਗੈਰਾ ਆਪਾਂ ਕੀਤੀ ਹੈ ਮਤਲਬ?
ਟ੍ਰੇਨਿੰਗ ਵੀਰ ਜੀ ਇਹਦੀ ਆਪਾਂ ਕਲਾਸਾਂ ਲਾਈ ਹੋਈਆਂ ਅਸੀਂ ਨੇ ਪਟਿਆਲੇ, ਠੀਕ ਹੈ ਨਾ।
ਜੀ ਬਾਈ ਜੀ।
ਉਸ ਤੋਂ ਬਾਅਦ ਆਪਣੇ ਯਾਰਾਂ ਦੋਸਤਾਂ ਦੇ ਵੀ ਫਾਰਮ ਹੈਗੇ ਨੇ,
ਠੀਕ ਹੈ ਵੀਰੇ।
ਅੱਛਾ ਅੱਛਾ ਬਾਈ।
ਅਤੇ ਉਸ ਤੋਂ ਬਾਅਦ ਉੱਥੇ ਵੀ ਜਾ ਕੇ ਆਪਾਂ ਨੌਲੇਜ ਕਰਦੇ ਰਹੇ, ਕੁਛ YouTube ਵੀ ਦੇਖਦੇ ਰਹੇ।
ਠੀਕ। ਜੀ ਜੀ ਬਾਈ।
ਠੀਕ ਹੈ, ਮਤਲਬ ਕਿ ਵੀਰੇ ਮੇਨ ਗੱਲ ਆ ਉਹ।
ਆਪਾਂ ਪਸ਼ੂ ਪਾਲਣ ਕਰੀਦੀ, ਇੱਕ ਪਸ਼ੂ ਪਾਲਣ ਦੇ ਵਿੱਚ ਹੀ ਆਉਂਦਾ ਇਹ ਕਿੱਤਾ ਵੀ ਆਪਣਾ।
ਬਿਲਕੁਲ ਬਿਲਕੁਲ।
ਤੇ ਵੀਰੇ, ਇਹਦੇ ਵਿੱਚ ਕੋਈ ਆਪਾਂ ਇਹਦੀ ਪੜ੍ਹਾਈ ਕਿੰਨੀ ਕੁ ਆਪਾਂ ਅਹਿਮੀਅਤ ਰੱਖਦੇ ਇਹ ਚੀਜ਼ ਦੇ ਵਿੱਚ, ਤੁਸੀਂ ਕਿਵੇਂ?
ਕੋਈ ਐਡੀ ਅਹਿਮੀਅਤ ਨਹੀਂ ਹੈਗੀ ਪੜ੍ਹਾਈ ਦੀ, ਠੀਕ ਹੈ ਨਾ।
ਐਡੀ ਅਹਿਮੀਅਤ ਹੈ ਨਹੀਂ ਬਾਈ।
ਅੱਜ ਕੱਲ੍ਹ ਤਾਂ ਜਿਹੜੇ ਅਨਪੜ੍ਹ ਨੇ ਪੜ੍ਹਿਆ ਲਿਖਿਆ ਨਾਲੋਂ ਵੱਧ ਨੇ, ਠੀਕ ਹੈ, ਕਮਾ ਵੀ ਵੱਧ ਰਹੇ ਨੇ, ਨੌਲੇਜ ਵੀ ਵੱਧ ਹੈ।
ਜੀ ਬਾਈ। ਵੱਧ ਕਮਾ ਰਹੇ ਨੇ ਬਾਈ, ਹਨਾ? ਠੀਕ ਹੈ, ਠੀਕ ਹੈ, ਠੀਕ ਹੈ। ਵੀ ਆਪਾਂ ਇਹਦੀ ਵੀ ਆਪਾਂ ਨੌਲੇਜ ਲੈਣੀ ਚਾਹੀਦੀ ਵੀ ਉਹ ਸਰਟੀਫਿਕੇਟ ਨਾਲ ਕੋਈ ਕੰਮ ਨਹੀਂਗਾ, ਦਿਮਾਗ ਕੰਮ ਕਰਨਾ ਚਾਹੀਦਾ।
ਬਿਲਕੁਲ ਨੌਲੇਜ ਹੋਣੀ ਚਾਹੀਦੀ ਹੈ, ਥੋੜ੍ਹਾ ਦਿਮਾਗ ਕੰਮ ਕਰਨਾ ਚਾਹੀਦਾ।
ਇੱਕ ਆਮ ਇਨਸਾਨ ਕਿਆ ਸ਼ੁਰੂ ਕਰ ਸਕਦਾ ਕੰਮ ਬਾਈ ਇਹ?
ਹਾਂ ਬਿਲਕੁਲ ਆਰਾਮ ਨਾਲ ਜੀ, ਵੀ ਕੋਈ ਇਹਦੇ ਵਾਸਤੇ ਕੋਈ ਡਿਗਰੀ ਦੀ ਲੋੜ ਨਹੀਂ ਤੁਹਾਨੂੰ, ਠੀਕ ਹੈ।
ਲੋੜ ਨਹੀਂ ਹੈਗੀ ਬਾਈ,
ਇਕੱਲੇ ਇਹਦੇ ਵਿੱਚ ਤੁਹਾਨੂੰ ਹਿੰਮਤ ਦੀ ਲੋੜ ਹੈ, ਹੌਸਲੇ ਦੀ ਲੋੜ ਹੈ, ਬਸ ਹੋਰ ਕਾਸੇ ਦੀ ਲੋੜ ਨਹੀਂ।
ਹਿੰਮਤ ਦੀ ਲੋੜ ਹੈ ਬਾਈ। ਠੀਕ ਹੈ, ਠੀਕ ਹੈ ਬਾਈ। ਤੇ ਬਾਈ, ਆਪਾਂ ਤਜਰਬਾ ਜੀ ਕਿੰਨਾ ਤਜਰਬਾ ਚਾਹੀਦਾ ਇਹਦੇ ਵਾਸਤੇ ਆਪਾਂ ਇਹਦੀ ਕਿੰਨਾ ਕੁ ਵੀ?
ਤਜਰਬਾ ਘੱਟੋ ਘੱਟ ਦੇਖੋ ਇੰਨਾ ਕੁ ਤਾਂ ਚਾਹੀਦਾ ਵੀ ਕੋਈ ਪ੍ਰੋਬਲਮ ਆਉਂਦੀ, ਬਿਮਾਰੀ ਆਉਂਦੀ ਤਾਂ ਆਪਾਂ ਨੂੰ ਉਹ ਤਾਂ ਪਤਾ ਹੋਣਾ ਚਾਹੀਦਾ ਵੀ ਯਾਰ ਜਿਹੜਾ ਇਸ ਟਾਈਮ ਬੱਚਾ ਆਹ ਹਰਕਤ ਕਰ ਰਿਹਾ ਵੀ ਇਹ ਕਿਉਂ ਕਰ ਰਿਹਾ,
ਆਹ ਹਰਕਤ ਕਰ।
ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਬਾਈ।
ਠੀਕ ਹੈ। ਕਿਉਂਕਿ ਇਹ ਜਿਹੜੀ ਮੰਨ ਲਓ ਮੁਰਗੀ ਦਾ ਹੁੰਦਾ ਹੈ, ਇਹ ਬਹੁਤ ਨਾਜ਼ੁਕ ਚੀਜ਼ ਹੁੰਦੀ ਹੈ
ਠੀਕ ਹੈ ਵੀਰੇ।
ਨਾਜ਼ੁਕ ਚੀਜ਼ ਹੁੰਦੀ ਹੈ ਬਾਈ।
ਵੀ ਜਦੋਂ ਨੂੰ ਆਪਾਂ ਕਹਾਂ ਵੀ ਚੱਲ ਅੱਜ ਛੱਡ ਪਰਾਂ ਕੱਲ੍ਹ ਨੂੰ ਦੇਖਾਂਗੇ, ਉਹ ਤੱਕ ਐਂ ਨੇ 200-300 ਰੁੜ ਜੇ,
ਕੱਲ੍ਹ ਨੂੰ ਦੇਖਾਂਗੇ ਵੀਰੇ।
ਰੁੜ ਜੇ ਬਾਈ।
ਤੇ ਬਾਈ ਆਪਾਂ ਜਿਵੇਂ ਹੁਣ ਆਪਾਂ ਟ੍ਰੇਨਿੰਗ ਕਰਦੇ ਹਾਂ ਜਿਸ ਟਾਈਮ ਹਨਾ, ਉਸ ਟਾਈਮ ਬਈ ਇਹਦੇ ਫਾਇਦੇ ਦੱਸੇ ਜਾਂਦੇ ਹੋਣੇ ਥੋੜ੍ਹੇ, ਕੋਈ ਨੁਕਸਾਨ ਵੀ ਹੁੰਦਾ ਹੋਊ ਮਾੜਾ ਮੋਟਾ ਹਨਾ?
ਬਿਲਕੁਲ। ਨਹੀਂ, ਨੁਕਸਾਨ ਕੋਈ ਨਹੀਂ ਹੈਗਾ, ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ, ਕਿਸੇ ਤਰ੍ਹਾਂ ਦਾ ਵੀ
ਨੁਕਸਾਨ ਕੋਈ ਨਹੀਂ ਹੈ ਬਾਈ ਕਿਸੇ ਤਰ੍ਹਾਂ ਦਾ ਵੀ, ਕੋਈ ਫਾਈਨੈਂਸ਼ਲੀ ਵੀ ਇਹਦੀ ਜਾਂ ਕੋਈ ਹੈਲਥੀ ਕੁਝ ਵੀ, ਮਤਲਬ ਕੋਈ ਨੁਕਸਾਨ ਨਹੀਂ ਹੈਗਾ।
ਕੋਈ ਵੀ ਨੁਕਸਾਨ ਨਹੀਂ ਕਿਸੇ ਵੀ ਤਰ੍ਹਾਂ ਦਾ।
ਠੀਕ ਹੈ ਵੀਰੇ।
ਠੀਕ ਹੈ, ਠੀਕ।
ਮਤਲਬ ਤੁਸੀਂ ਬਾਈ ਹੁਣ ਫਾਰਮ ਸਟਾਰਟ ਕਰਿਆ, ਇਹ ਕਿੰਨੀ ਕੁ ਜਗ੍ਹਾ 'ਚ ਬਣਾਇਆ ਵੀਰੇ ਟੋਟਲ ਇਹ ਸਾਰਾ ਤੁਸੀਂ ਦੱਸ?
ਟੋਟਲ ਵੀਰੇ ਇਹ ਐਂ ਸਮਝ ਲਓ ਵੀ ਚੌੜਾਈ ਇਹਦੀ 30 ਫੁੱਟ ਹੈਗੀ, ਠੀਕ ਹੈ ਨਾ, ਅੰਦਰੋਂ, ਅਤੇ ਲੰਬਾਈ ਹੈਗੀ ਇਹਦੀ ਆਪਣਾ 195।
ਚੜਾਈ, ਠੀਕ ਹੈ ਵੀਰੇ। ਹਾਂਜੀ, ਓਕੇ।
ਹਾਂ, ਸਮਝ ਲਓ ਕਿੱਲੇ ਦੀ ਲੰਬਾਈ ਹੋ ਜਾਂਦੀ, ਕਿੱਲੇ ਦੀ ਵਾਹੀ ਹੋ ਜਾਂਦਾ ਵੀ ਵਿੱਘੇ ਥਾਂ ਦੇ ਵਿੱਚ, ਮਤਲਬ ਵਿੱਘਾ ਥਾਂ ਬਹੁਤ ਹੈ ਇਹਦੇ ਲਈ।
195 ਵੀਰੇ। ਠੀਕ ਹੈ ਵੀਰੇ, ਮਤਲਬ ਕਿ
ਜੀ ਬਾਈ ਜੀ।
ਠੀਕ ਹੈ ਬਾਈ। ਤੇ ਇੱਥੇ ਵੀਰੇ ਟੋਟਲ ਇੱਟ ਕਿੰਨੀ ਕੁ ਵਰਤੀ ਗਈ ਤੁਸੀਂ ਦੇ ਸਕਦੇ ਹੋ ਸਾਰੇ?
ਇਹਦੇ ਵਿੱਚ ਟੋਟਲ 50,000 ਦੇ ਲਗਭਗ ਆ ਜੂ ਵੀਰ ਜੀ। ਵਿਦ ਕਮਰੇ ਵੀ ਹੋਣਗੇ ਨਾ ਇੱਥੇ ਰਹਿਣ ਸਹਿਣ ਵਾਸਤੇ, ਰਸੋਈ, ਬਾਥਰੂਮ ਜੋ ਵੀ ਹੈਗਾ ਉਹ ਵੀ ਚਾਹੀਦਾ ਹੁੰਦਾ।
ਅੱਛਾ ਵੀਰੇ, ਹਾਂ, ਮਤਲਬ ਜਿਹੜੇ ਹਾਂ। ਠੀਕ ਹੈ ਵੀਰੇ, ਠੀਕ ਹੈ।
ਅਤੇ ਕਹਿੰਦਾ ਮਤਲਬ 24 ਘੰਟੇ ਵਾਲਾ ਜਿਹੜਾ ਹੁੰਦਾ ਆਪਣਾ ਉਹ
ਹੂੰ।
ਠੀਕ ਹੈ, ਠੀਕ ਹੈ ਬਾਈ, ਪ੍ਰਬੰਧ ਚਾਹੀਦਾ।
ਪ੍ਰਬੰਧ ਚਾਹੀਦਾ ਹੁੰਦਾ ਉਰੇ, 24 ਘੰਟੇ ਲਾਈਟ ਵੀ, ਮੋਟਰ ਵੀ, ਸਾਰਾ ਕੁਛ ਹੁੰਦਾ ਹੈ ਨਾ।
ਠੀਕ ਹੈ ਬਾਈ।
ਠੀਕ ਹੈ, ਠੀਕ ਹੈ ਬਾਈ।
ਤੇ ਹੁਣ ਵੀਰੇ ਮਤਲਬ ਕਿ ਕਿੰਨੇ ਕੁ ਪੈਸੇ ਲੱਗੇ ਟੋਟਲ ਹੁਣ ਤੱਕ ਆਪਾਂ ਤੁਸੀਂ ਚੈੱਕ ਕਰਦੇ ਹਾਂ?
ਟੋਟਲ ਵੀਰੇ ਹੁਣ ਤੱਕ ਤੈਨੂੰ ਅਸੀਂ ਇਹਨਾਂ ਪ੍ਰੋਪਰ ਹਿਸਾਬ ਜਿਹਾ ਨਹੀਂ ਲਾਇਆ ਵੀ ਸਮਝ ਲੈ ਵੀ 11 ਕੁ ਲੱਖ ਰੁਪਈਆ ਵਾਂਗੂ ਖਰਚਾ ਸਾਡਾ ਆ ਗਿਆ। ਅੱਜ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਜੀ ਹੈ ਨਾ,
ਅੱਛਾ ਵੀਰੇ,
ਜੀ ਜੀ ਬਾਈ।
ਠੀਕ ਹੈ ਬਾਈ।
ਅਤੇ ਮਤਲਬ 15-16 ਕੁ ਲੱਖ ਦਾ ਮੰਨ ਲਓ ਹੈਗਾ ਇਹ
ਠੀਕ ਹੈ, ਠੀਕ ਹੈ ਬਾਈ।
ਹੈਗਾ ਬਾਈ, ਮਤਲਬ 16 ਕੁ ਲੱਖ ਤਾਂ ਨਾਰਮਲ ਲੱਗ ਜੂਗਾ।
ਨਾਰਮਲ।
ਠੀਕ ਹੈ ਵੀਰੇ। ਮਤਲਬ ਕਿ ਇਹਦੀ ਛੱਤ ਬਾਰੇ ਦੱਸ ਦੋ ਵੀਰੇ, ਕੀ ਕੀ ਪਊ ਇਹਦੀ ਛੱਤ 'ਚ?
ਸੱਤ ਚ ਵੀਰ ਜੀ ਤੁਹਾਨੂੰ ਦਿਖਾਈ ਦਿੰਦਾ ਮੈਂ ਕਹਿੰਦਾ
ਹਾਂ ਬਾਈ, ਹਾਂ
ਹਾਂਜੀ ਬਾਈ, ਹਾਂ
ਪੂਰੀ ਦੱਸਾਂ ਹੈ ਨਾ,
ਜ਼ਰੂਰ ਬਾਈ, ਜ਼ਰੂਰ।
ਹਾਂਜੀ, ਜ਼ਰੂਰ ਦਿਖਾ ਦਿਓ ਬਾਈ।
ਜਲਦੀ ਜਲਦੀ ਦਿਖਾਈ ਦੇਣਾ, ਨਾਲੇ ਪਤਾ ਲੱਗ ਜੂ ਤੁਹਾਨੂੰ ਕੀ ਚੀਜ਼ਾਂ ਨੇ।
ਚਲੋ ਬਾਈ।
ਛੱਤ ਦਾ ਕੰਮ ਤਾਂ ਸਮਝ ਲਓ ਇੱਕ ਤਰ੍ਹਾਂ ਦਾ ਆਪਣਾ ਇਹ ਪੁਰਾਣਾ ਸੱਭਿਆਚਾਰ ਹੈ ਇੱਕ ਤਰ੍ਹਾਂ ਦਾ।
ਅੱਛਾ ਅੱਛਾ ਬਾਈ।
ਜਿਹੜੇ ਬਜ਼ੁਰਗ ਨੇ ਅੱਜ ਦੇ ਮੰਨ ਲਓ ਸਮਝ ਲਓ, ਠੀਕ ਹੈ ਵੀ 50, 40 ਹਨਾ 30 ਸਾਲ ਤੋਂ ਉੱਪਰ ਨੇ ਜਿਹੜੇ, ਉਹਨਾਂ ਨੂੰ ਪਤਾ ਇਹ ਚੀਜ਼ ਬਾਰੇ, 40 ਸਾਲ ਤੋਂ ਉੱਪਰ ਨੇ, ਠੀਕ ਹੈ।
ਹਾਂ ਬਾਈ। ਠੀਕ ਹੈ ਵੀਰੇ।
ਆਹ ਗਾਡਰੀਆਂ ਆ ਗਈਆਂ, ਗਾਡਰੀ
ਇਹ ਵੀਰੇ ਬਾਂਸ ਆ?
ਹਾਂਜੀ ਬਾਈ।
ਉੱਪਰ ਬਾਂਸ ਆ ਗਿਆ,
ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ।
ਉੱਪਰ ਇਹ ਬਾਂਸ ਦੀ ਟਾਂਟੀ ਪਰੀ ਹੈ, ਬਾਂਸ ਦੀ ਫੱਟੀ ਹੁੰਦੀ ਹੈ, ਯਾਨੀ ਕਿ ਬਾਂਸ ਪਾਟਿਆ ਹੋਇਆ ਹੁੰਦਾ।
ਆਹ ਮਤਲਬ ਜਿਹੜੀ ਆਪਾਂ ਦੇਖ ਸਕਦੇ ਹਾਂ ਉੱਪਰ।
ਹਾਂਜੀ ਹਾਂ, ਚੌਰਸ ਫੱਟੀ ਹੈ ਨੇ, ਬਾਂਸ ਦੀ ਫੱਟੀ ਹੈ।
ਠੀਕ ਹੈ ਵੀਰੇ।
ਠੀਕ ਹੈ ਵੀਰੇ।
ਇਹਦੇ ਉੱਤੇ ਪੁਲਾ ਪਊ, ਜਿਹਨੂੰ ਆਪਾਂ ਨਹਿਰਾਂ ਦੁੱਬ ਵੀ ਕਹਿ ਲੈਂਦੇ ਆਪਾਂ,
ਦੱਬੋ ਵੀ ਕਹਿੰਦੇ ਆ, ਦੱਬ ਵੀ ਕਹਿੰਦੇ ਆ।
ਠੀਕ ਹੈ ਵੀਰੇ।
ਹਾਂ ਕਾਹੀ ਵਗੈਰਾ ਹੁੰਦੀ ਉਹ ਹੁੰਦੀ ਹੈ। ਉਹਦੇ ਉੱਤੇ ਪਊਗੀ ਕਾਗਜ਼ ਪੈਣਾ, ਠੀਕ ਹੈ, ਉਹਦੇ ਉੱਤੇ ਮਿੱਟੀ ਪੈਣੀ ਹੈ, ਠੀਕ ਹੈ।
ਠੀਕ ਹੈ ਬਾਈ। ਠੀਕ ਹੈ ਵੀਰੇ।
ਇੱਕ ਤਰ੍ਹਾਂ ਦਾ ਆਮ ਆਪਣੇ 'ਚ ਕੋਠਾ ਹੋ ਜਾਂਦਾ, ਜਿਵੇਂ ਤੁਰਨ ਫਿਰਨ ਵਾਸਤੇ ਜੋ ਮਰਜ਼ੀ ਕਰੋ, ਕੋਈ ਡਰ ਨਹੀਂ ਹੁੰਦਾ ਡਿੱਗਣ ਕਰਨ ਦਾ, ਨਾ ਆਉਣ ਦਾ ਡਰ ਹੁੰਦਾ।
ਠੀਕ ਹੈ। ਠੀਕ ਹੈ, ਠੀਕ ਹੈ ਬਾਈ। ਓਕੇ।
ਇੱਕ ਵੀਰੇ ਚਾਦਰਾਂ ਹੁੰਦੀਆਂ ਨੇ, ਉਹਦੇ ਇਹਦੇ 'ਚ ਕੀ ਫਰਕ ਹੈ ਵੀਰੇ ਆਪਸ ਵਿੱਚ?
ਚਾਦਰਾਂ ਦਾ ਫਰਕ ਦੇਖੋ ਟੈਂਪਰੇਚਰ ਦਾ ਹੁੰਦਾ ਮੇਨ, ਠੀਕ ਹੈ ਨਾ।
ਠੀਕ ਹੈ, ਠੀਕ ਹੈ ਵੀਰੇ। ਜੀ ਵੀਰੇ।
ਅਤੇ ਉਹਦੇ ਨਾਲ ਕੀ ਹੁੰਦਾ, ਚਾਦਰਾਂ ਗਰਮੀਆਂ ਦੇ ਵਿੱਚ ਜ਼ਿਆਦਾ ਤਪਦੀਆਂ ਨੇ, ਸਰਦੀਆਂ ਦੇ ਵਿੱਚ ਜ਼ਿਆਦਾ ਠਰਦੀਆਂ ਨੇ।
ਜੀ ਬਾਈ।
ਠੀਕ ਹੈ ਬਾਈ।
ਇਹਦੇ ਨਾਲ ਕੀ ਹੁੰਦਾ, ਟੈਂਪਰੇਚਰ ਮੇਨਟੇਨ ਰਹਿੰਦਾ। ਮੇਨ ਕੰਮ ਹੁੰਦਾ ਇਹਦਾ ਟੈਂਪਰੇਚਰ ਦਾ ਹੀ, ਜਿਹੜਾ
ਠੀਕ ਹੈ।
ਠੀਕ ਹੈ, ਠੀਕ ਹੈ ਬਾਈ।
ਪੋਲਟਰੀ ਫਾਰਮ ਦਾ ਕੰਮ ਹੈ ਮੇਨ ਟੈਂਪਰੇਚਰ ਦਾ ਹੀ ਰਹਿੰਦਾ।
ਠੀਕ ਹੈ ਬਾਈ।
ਟੈਂਪਰੇਚਰ ਬੇਸਡ ਆ ਉੱਥੇ ਬਈ।
ਬਿਲਕੁਲ ਹਾਂ, ਕਿਉਂਕਿ ਇਹ ਨਾ ਗਰਮੀ ਝੱਲ ਸਕਦਾ ਬੱਚਾ, ਨਾ ਜ਼ਿਆਦਾ ਸਰਦੀ ਝੱਲ ਸਕਦਾ।
ਠੀਕ ਹੈ ਬਾਈ, ਠੀਕ ਹੈ।
ਠੀਕ ਹੈ ਵੀਰੇ। ਵੀਰੇ ਮਤਲਬ ਇੱਕ ਉਹ ਚੂਚੇ ਮੰਗਾਉਣ ਦਾ ਕੀ ਸਿਸਟਮ ਹੁੰਦਾ, ਉਹ ਕੀ ਸਿਸਟਮ ਹੁੰਦਾ ਉਹ ਸਮਝਾਓ ਪੂਰੀ ਗੱਲਬਾਤ।
ਇਹ ਸਿਸਟਮ ਦੋ ਹੁੰਦੇ ਨੇ ਵੀਰ ਜੀ। ਇੱਕ ਤਾਂ ਹੁੰਦਾ ਦੇਖੋ ਅੱਜ ਕੱਲ੍ਹ ਜਿਵੇਂ ਕੰਪਨੀ ਸਿਸਟਮ ਹੁੰਦਾ, ਕੰਪਨੀ ਜਿਵੇਂ ਆਪਣਾ IB company ਹੋ ਗਈ, ਸਪੂਰਨਾ ਕੰਪਨੀ ਹੋ ਗਈ, ਮਤਲਬ ਬਹੁਤ ਕੰਪਨੀਆਂ ਨੇ, ਬੈਂਕੀ ਵਗੈਰਾ ਵੀ।
ਕੰਪਨੀ ਸਿਸਟਮ ਬਾਈ। ਓ ਮਤਲਬ ਕਿ ਹਾਂ ਡਿਫਰੈਂਟ ਕੰਪਨੀਆਂ ਨੇ। ਠੀਕ ਹੈ, ਠੀਕ ਹੈ, ਅੱਡ ਅੱਡ।
ਹਾਂ ਹਾਂ, ਠੀਕ ਹੈ। ਅਤੇ ਇੱਕ ਹੁੰਦਾ ਵੀ ਆਪਾਂ ਨੇ ਆਪਦੇ ਬੱਚਾ ਲਿਆਉਣਾ, ਆਪ ਹੀ ਮਤਲਬ ਵੇਚਣਾ।
ਹਾਂ ਵੀਰੇ।
ਉਹਦੇ ਵਿੱਚ ਇਹ ਸੱਟੇ ਵਾਲਾ ਕੰਮ ਹੁੰਦਾ ਆਪ ਉਹਦੇ ਵਿੱਚ, ਕਿਉਂਕਿ ਰੇਟ ਘੱਟ ਵੀ ਸਕਦਾ, ਵੱਧ ਵੀ ਸਕਦਾ।
ਓਕੇ ਬਾਈ, ਠੀਕ ਹੈ। ਹੂੰ। ਵੱਧ ਵੀ ਸਕਦਾ ਬਾਈ, ਠੀਕ ਹੈ।
ਨੰਬਰ 2 'ਤੇ ਬੱਚਾ ਲਿਆਉਣ 'ਤੇ ਜਿਹੜੀ ਇਹਦੀ ਫੀਡ ਹੁੰਦੀ ਹੈ ਜ਼ਿਆਦਾ, ਉਹ ਕੋਸਟਲੀ ਹੁੰਦੀ ਹੈ।
ਹਾਂ ਹਾਂ। ਕੋਸਟਲੀ ਹੁੰਦੇ ਵੀਰੇ, ਠੀਕ ਹੈ।
ਹਾਂ, ਜਦੋਂ ਆਪਾਂ ਕੰਪਨੀ ਕੰਟੈਕਟ ਕਰਦੇ ਹਾਂ, ਉਹਦੇ ਵਿੱਚ ਕੀ ਹੁੰਦਾ, ਬੱਚਾ ਵੀ ਕੰਪਨੀ ਦੇਊਗੀ ਅਤੇ ਜਿਹੜੀ ਫੀਡ ਆ ਉਹ ਵੀ ਕੰਪਨੀ ਦੇਊਗੀ।
ਹਾਂ ਵੀਰੇ। ਹਾਂਜੀ ਬਾਈ। ਮਤਲਬ ਕਿ ਉਹ ਲੈ ਕੇ ਵੀ ਆਪ ਆਉਣਗੇ, ਉਹ ਮਤਲਬ ਛੱਡ ਕੇ ਵੀ ਆਪ ਜਾਣਗੇ, ਲੈ ਵੀ ਜਾਣਗੇ ਉਹ।
ਛੱਡ ਕੇ ਵੀ ਆਪ ਜਾਣਗੇ, ਲੈ ਕੇ ਵੀ ਆਪ ਜਾਣਗੇ, ਆਪਾਂ ਨੇ ਸਿਰਫ ਉਹਨਾਂ ਦੀ ਕੇਅਰ ਕਰਨੀ ਹੈ।
ਠੀਕ ਹੈ ਵੀਰੇ। ਇਹ ਮਤਲਬ ਫੀਡ ਬਾਈ ਇਹ ਕਿਵੇਂ ਇੱਕ ਪ੍ਰਕਾਰ ਦੇ ਹੁੰਦੇ ਆ ਕਿ ਨਾ ਕੋਈ ਕਾਫੀ ਡਿਫਰੈਂਟ ਹੁੰਦੇ ਨੇ ਇਹ 'ਚ ਵੀ ਕੋਈ?
ਨਹੀਂ ਨਹੀਂ ਨਹੀਂ, ਇਹ ਦੋ ਤਿੰਨ ਤਰ੍ਹਾਂ ਦੀ ਹੁੰਦੀ ਹੈ। ਮੰਨ ਲਓ ਇੱਕ ਤਾਂ ਛੋਟੇ ਬੱਚਿਆਂ ਲਈ ਹੁੰਦੀ ਹੈ, ਹੈ ਨਾ, ਅਤੇ ਇੱਕ ਥੋੜ੍ਹੇ ਮੰਨ ਲਓ 10-15 ਦਿਨਾਂ ਵਾਸਤੇ ਹੁੰਦੀ ਹੈ, ਫਿਰ ਉਸ ਤੋਂ ਬਾਅਦ ਵੱਡਿਆਂ ਲਈ ਹੁੰਦੀ ਹੈ।
ਹਾਂ ਵੀਰੇ। ਠੀਕ ਹੈ ਬਾਈ। ਠੀਕ ਹੈ ਬਾਈ। ਮਤਲਬ ਛੋਟੇ ਬੱਚਿਆਂ ਨੂੰ ਫਿਰ ਕਿੰਨੇ ਕੁ ਦਿਨ ਲੱਗ ਜਾਂਦੇ ਵੱਡੇ ਵੱਡੇ ਹੋਣ ਤੇ, ਜਦੋਂ ਤੱਕ ਪੂਰਾ ਰੈਡੀ ਕਰਦੀ ਹੈ?
ਇਹ ਸਮਝ ਲਓ ਪ੍ਰੋਸੈਸ ਸਮਝ ਲਓ ਵੀ ਆਪਣਾ 35 ਦਿਨ ਦਾ ਪ੍ਰੋਸੈਸ ਹੁੰਦਾ ਹੈ ਟੋਟਲ।
35 ਕੁ ਦਿਨ ਦਾ ਹੁੰਦਾ ਮਤਲਬ ਜੇ।
35 ਦਾ, ਹਾਂ, 35 ਦਿਨਾਂ ਬਾਅਦ ਇਹ ਮਤਲਬ ਵੇਚਣ ਯੋਗ ਹੋ ਜਾਂਦਾ।
ਠੀਕ ਹੈ ਬਾਈ। ਠੀਕ ਹੈ। ਮਤਲਬ ਜਿਹੜੇ ਵੀਰੇ ਚੂਚੇ ਹੋ ਗਏ, ਕਈ ਵਾਰੀ ਉਹਨਾਂ ਨੂੰ ਜਦੋਂ ਗਰਮੀ ਸਰਦੀ ਲੱਗਦੀ ਹੋ, ਕੋਈ ਉਹ ਸੰਕੇਤ ਦਿੰਦੇ ਹੋਣੇ, ਕੋਈ ਸੰਕੇਤ ਕੁਛ ਨਾ ਕੁਛ ਦੱਸਦੇ ਕਿਵੇਂ ਬਾਈ ਮਤਲਬ ਕਿ?
ਹਾਂ, ਸਿਗਨਲ ਦਿੰਦੇ ਨੇ ਉਹ, ਪਤਾ ਲੱਗਦਾ ਵੀ ਇਹ ਇੱਕ ਤਾਂ ਜੇ ਜ਼ਿਆਦਾ ਸਰਦੀ ਲੱਗਦੀ ਇਹਨਾਂ ਨੂੰ, ਇਕੱਠੇ ਹੋ ਕੇ ਬੈਠਣ ਲੱਗ ਜਾਣਗੇ, ਆਪਾਂ ਨੂੰ ਪਤਾ ਲੱਗਦਾ ਵੀ ਠੰਡ ਮੰਨ ਰਹੇ ਨੇ।
ਹਾਂ ਹਾਂ। ਠੀਕ ਹੈ ਬਾਈ।
ਜੇ ਮੰਨ ਲਓ ਇਹਨਾਂ ਨੂੰ ਗਰਮੀ ਲੱਗ ਰਹੀ ਹੈ ਤਾਂ ਇਹ ਹੌਂਕਣ ਲੱਗ ਜਾਣਗੇ।
ਹਾਂ ਬਾਈ। ਠੀਕ ਹੈ ਵੀਰੇ। ਮਤਲਬ ਸਰਦੀਆਂ 'ਚ ਫਿਰ ਇਹਨਾਂ ਦਾ ਕੋਈ ਕੁਛ ਖਾਸ ਉਹ ਤਾਂ ਨਹੀਂ ਕਰਨਾ ਪੈਂਦਾ ਵੀਰੇ, ਮਤਲਬ ਕੋਈ?
ਨਹੀਂ, ਪੱਠੀ ਲਾਉਣੀਆਂ ਪੈਂਦੀਆਂ ਨੇ ਆਪਾਂ ਨੂੰ।
ਅੱਛਾ ਬਾਈ, ਉਹ ਵੀ ਲਾਉਣੇ ਪੈਂਦੇ ਨੇ।
ਹਾਂ ਹਾਂ, ਮਤਲਬ ਬੰਦ ਕਰਕੇ ਭੱਠੀਆਂ ਲਾਉਣੀਆਂ ਪੈਂਦੀਆਂ ਨੇ।
ਠੀਕ ਹੈ ਵੀਰੇ। ਮਤਲਬ
ਭੱਠੀਆਂ ਤਾਂ ਐਂ ਸਮਝ ਲਓ ਵੀ ਜੇ ਗਰਮੀਆਂ ਦੇ ਵਿੱਚ ਵੀ ਮੀਂਹ ਪੈਂਦਾ ਨਾ ਜਿਸ ਦਿਨ, ਉਸ ਦਿਨ ਭੱਠੀਆਂ ਲਾਉਣੀਆਂ ਪੈਂਦੀਆਂ ਨੇ।
ਹਾਂ ਬਾਈ। ਅੱਛਾ ਅੱਛਾ, ਮਤਲਬ
ਮਤਲਬ ਇੰਨੀ ਨਾਜ਼ੁਕ ਜ਼ਿਆਦਾ ਇਹ ਗਰਮੈਸ਼ ਹੀ ਭਾਲਦੀ ਹੁੰਦੀਆਂ ਨੇ, ਮੈਂ ਇੰਨੀ ਵੀ ਨਹੀਂ ਗਰਮੈਸ਼ ਵੀ ਇਹ ਮਤਲਬ ਹੌਂਕਣ ਲੱਗ ਜਾਣ, ਦਮ ਚੜਾਉਣ ਲੱਗ ਜਾਣ।
ਠੀਕ ਹੈ ਵੀਰੇ। ਠੀਕ ਹੈ। ਮਤਲਬ 24 ਘੰਟੇ ਉਰੇ ਬੰਦਾ ਇੱਕ ਚਾਹੀਦਾ ਵੀਰੇ ਫਾਰਮ 'ਤੇ, ਹੈ ਨਾ?
ਚਾਹੇ 24 ਘੰਟੇ ਬਿਲਕੁਲ 24 ਘੰਟੇ ਲਈ ਸਪਲਾਈ ਚਾਹੀਦੀ ਹੈ ਜੀ, ਕਿਉਂਕਿ ਇਹ ਫੀਡ ਬਿਨਾਂ ਸਾਰ ਸਕਦੇ ਨੇ, ਪਾਣੀ ਬਿਨਾਂ ਨਹੀਂ ਸਾਰ ਸਕਦੇ।
ਇੱਕ ਬਿਜਲੀ ਮਤਲਬ ਕਿ ਮੇਨ ਚੀਜ਼ ਉਪਲਬਧ ਚਾਹੀਦੀ ਹੈ। ਠੀਕ ਹੈ ਵੀਰੇ, ਠੀਕ ਹੈ। ਪਾਣੀ ਬਿਨਾਂ ਨਹੀਂ ਸਾਰ
ਪਾਣੀ ਵੀ।
ਹਾਂ, ਫੀਡ ਬਿਨਾਂ ਘੰਟਾ 2 ਘੰਟਾ ਸਾਰ ਲੈਣਗੇ, ਪਾਣੀ ਬਿਨਾਂ ਤਾਂ ਇਹ 5 ਮਿੰਟ ਵੀ ਨਹੀਂ ਸਾਰ ਸਕਦੇ।
ਸਕਦੇ, ਹਾਂ ਠੀਕ ਹੈ ਬਾਈ। ਹਾਂਜੀ ਬਾਈ।
5 ਮਿੰਟਾਂ ਦੇ ਵਿੱਚ ਐਂ ਨਹੀਂ ਪਤਾ ਤੁਹਾਡਾ 500 ਬੱਚਾ ਜਾਵੇ।
ਠੀਕ ਹੈ ਵੀਰੇ, ਠੀਕ ਹੈ। ਠੀਕ ਹੈ ਵੀਰੇ।
ਇਹ ਚੀਜ਼
ਮਤਲਬ ਜਿਹੜੇ ਬਾਈ ਤੁਸੀਂ ਇਹ ਕਲਾਸਾਂ ਲਾਈਆਂ ਸੀ ਫਿਰ ਇਹਨਾਂ ਦੀ ਕੋਈ ਫੀਸ ਹੁੰਦੀ ਹੈ ਕੋਈ ਕਿ ਨਹੀਂ?
ਨਹੀਂ, ਕੋਈ ਫੀਸ ਨਹੀਂ, ਗੌਰਮੈਂਟ ਵੱਲੋਂ ਬਿਲਕੁਲ ਫ੍ਰੀ ਹੁੰਦੀ ਹੈ।
ਕੋਈ ਫੀਸ ਨਹੀਂ ਹੁੰਦੀ ਵੀਰੇ? ਗੌਰਮੈਂਟ ਵੱਲੋਂ ਹੁੰਦੇ ਨੇ ਵੀਰੇ।
ਹਾਂ, ਇਕੱਲਾ ਇਸੇ ਦੀਆਂ ਨਹੀਂ ਹੈਗੀਆਂ, ਮਤਲਬ ਆਪਣਾ ਬੱਕਰੀ ਪਾਲਣ ਦੀਆਂ ਲਾ ਲਓ, ਮੱਝਾਂ ਦੀਆਂ ਲਾ ਲਓ, ਡੇਅਰੀ ਪਾਲਣ ਦੀਆਂ ਲਾ ਲਓ, ਹੈ ਨਾ।
ਹਾਂ ਵੀਰੇ। ਹੂੰ ਹੂੰ ਹੂੰ। ਠੀਕ ਹੈ ਵੀਰੇ।
ਹਰੇਕ ਚੀਜ਼ ਦੀ ਅੱਜ ਕੱਲ੍ਹ ਯਾਰ ਹਰੇਕ ਚੀਜ਼ ਦੀ ਗੌਰਮੈਂਟ ਵੱਲੋਂ, ਸਬਜ਼ੀਆਂ ਬਾਰੇ ਲਾ ਲਓ, ਠੀਕ ਹੈ, ਫ੍ਰੀ ਆਫ ਕਾਸਟ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਇਹ ਤਾਂ ਬਸ ਆਪਣਾ ਇੱਕ ਇੰਟਰਸਟ ਚਾਹੀਦਾ ਕੰਮ ਕਰਨ ਦਾ, ਜਿਹੜਾ ਬੰਦਾ ਹੈਗਾ ਉਹ ਉਰੀ ਸਾਰਾ ਕੁਛ ਹੈ।
ਹਾਂ ਬਾਈ। ਹੂੰ।
ਮੈਂ ਤਾਂ ਕਹਿੰਦਾ ਵੀ ਬਾਹਰ ਜਾਣ ਦਾ ਕੋਈ ਐਡਾ ਆਈਡੀਆ ਨਹੀਂ ਹੈਗਾ, ਇੱਕ ਬਸ ਕਰੇਜ ਬਣ ਰਿਹਾ, ਬਸ ਉਹ ਬਾਹਰ ਗਿਆ ਅਸੀਂ ਵੀ ਬਾਹਰ ਜਾਵਾਂਗੇ।
ਨਾ ਨਾ, ਸਹੀ ਗੱਲ ਹੈ ਬਾਈ, ਠੀਕ ਹੈ। ਹਾਂ ਹਾਂ, ਬਾਹਰ ਜਾਵਾਂਗੇ, ਹਾਂ।
ਅਸੀਂ ਆਹ ਘਰ ਦੇ ਕੰਮਾਂ ਕਾਰਾਂ ਵਾਸਤੇ ਬੱਚਿਆਂ ਨੂੰ ਟ੍ਰੇਨ ਕਰਦੇ ਨਹੀਂ ਵੀ ਉਹ ਤਾਂ ਆਹ ਕੰਮ ਸਿੱਖ ਲੈ
ਹਾਂ ਹਾਂ, ਸਹੀ ਗੱਲ ਹੈ। ਸਹੀ ਗੱਲ ਹੈ ਬਾਈ।
ਬਈ ਸਹੀ ਹੈ ਬਾਈ, ਸਹੀ ਹੈ, ਸਹੀ ਹੈ
ਜਾਂ ਆਹ ਕੰਮ ਕਰ ਲੈ, ਇਹਦੀ ਲੋੜ ਪਊਗੀ।
ਜੀ ਬਾਈ।
ਹੂੰ।
ਆਪਾਂ ਕੀ ਸੋਚਦੇ ਹਾਂ ਬੱਚੇ ਨੂੰ +2 ਕਰਾਈਏ ਅਤੇ ਫਿਰ ਆਪਾਂ ਇਹ ਦੇਖੀਏ ਵੀ ਬਾਹਰ ਕਿਹੜਾ ਰਿਸ਼ਤੇਦਾਰ ਗਿਆ, ਆਪਾਂ ਉਹਦੇ ਨਾਲ ਵਾਰਤਾਲਾਪ ਵਧਾਈਏ, ਉਹਨੂੰ ਬਾਹਰ ਭੇਜੀਏ।
ਵਾਰਤਾਲਾਪ ਕਰੀਏ ਬਾਈ, ਸਹੀ ਹੈ।
ਹਾਂ ਹਾਂ ਵੀਰੇ, ਸਹੀ ਗੱਲ ਆ। ਮਤਲਬ ਵੀਰੇ ਫਿਰ ਤੁਸੀਂ ਹੁਣ ਕਿਸੇ ਕੰਪਨੀ ਨਾਲ ਕੰਟੈਕਟ ਕੀਤਾ ਕਿ ਆਪ ਹੀ ਮਤਲਬ ਕਿ ਲਿਆਉਣ ਦਾ ਤੇ?
ਨਹੀਂ ਨਹੀਂ, ਕੰਪਨੀ ਨਾਲੇ ਕਰਾਂਗੇ ਕਨੈਕਟ ਤਾਂ, ਠੀਕ ਹੈ। ਅਜੇ ਇਹ ਡਿਸਾਈਡ ਨਹੀਂ ਕੀਤਾ ਕਿਹੜੀ ਨਾਲ, ਕੰਪਨੀ ਵਾਲੇ ਕਈ ਆ ਕੇ ਵਗ ਗਏ ਆਪਣੇ ਲਵੇ, ਠੀਕ ਹੈ, ਵੀ ਸਾਡੇ ਨਾਲ ਕਰੋ, ਸਾਡੇ ਨਾਲ ਕਰੋ।
ਓਕੇ ਵੀਰੇ, ਮਤਲਬ ਕਿ ਜਦੋਂ ਜਦੋਂ ਇਹ ਮਤਲਬ ਕਿ ਸਾਰਾ ਪੂਰਾ ਦਾ ਪੂਰਾ ਰੈਡੀ ਹੋ ਗਿਆ।
ਹਾਂ, ਜੋ ਕੰਪਲੀਟ ਹੋ ਗਿਆ ਆਪਾਂ ਫਿਰ ਡਿਸਾਈਡ ਕਰਾਂਗੇ ਵੀ ਕਿਹੜੀ ਆਪਣਾ ਕੰਪਨੀ ਨਾਲ ਆਪਣਾ ਸਹੀ ਪੈਂਦਾ ਹੈਗਾ, ਹੈ ਨਾ, ਇਹ ਚੀਜ਼।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਾਈ।
ਕੰਪਨੀ ਵੀਰੇ ਆਪ ਆਪਾਂ ਨੂੰ ਮਤਲਬ ਕਹਿ ਦਈਏ ਆਪਣੇ ਲਈ ਪਹੁੰਚਦੀ ਹੈ ਇਹ ਕੰਮ ਵਾਸਤੇ, ਜਾਂ ਆਪਾਂ ਨੂੰ ਖੁਦ ਨਾਲੇ ਅਪਰੋਚ ਕਰਨੀ ਪੈਂਦੀ ਜਾਣ ਦੀ?
ਨਹੀਂ ਨਹੀਂ, ਕੰਪਨੀ ਦੇਖ, ਜੇ ਤਾਂ ਕੰਪਨੀ ਨਿਗਾਹ 'ਚ ਆ ਗਿਆ ਵੀ ਹਾਂ ਫਲਾਣੇ ਥਾਂ ਹੋ ਰਿਹਾ, ਉਹ ਦੇਖੋ ਹਰੇਕ ਨੂੰ ਆਪਦੇ ਲਈ ਕੰਮ ਚਾਹੀਦਾ ਹੁੰਦਾ, ਹੈ ਨਾ, ਕਿਉਂਕਿ ਆਪਾਂ ਨੂੰ ਰੁਜ਼ਗਾਰ ਦੀ ਲੋੜ ਹੈ, ਕੰਪਨੀ ਨੂੰ ਜਗ੍ਹਾ ਦੀ ਲੋੜ ਹੈ,
ਜੀ ਬਾਈ। ਜੀ ਬਾਈ ਜੀ।
ਜਗ੍ਹਾ ਦੀ ਲੋੜ ਹੈ ਬਾਈ, ਹਾਂ।
ਜਗ੍ਹਾ ਦੀ ਠੀਕ ਹੈ ਬਾਈ।
ਠੀਕ ਹੈ ਨਾ।
ਤੇ ਮੀਨਸ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਵੱਧ ਲੋੜ ਆ ਇਸ ਟਾਈਮ ਮੇਰੇ ਹਿਸਾਬ ਨਾਲ ਕੰਪਨੀ ਨੂੰ, ਕਿਉਂ ਆਪਣੇ ਤਾਂ ਹੋਰ
ਬਿਲਕੁਲ ਬਿਲਕੁਲ, ਜਿੰਨੀ ਆਪਾਂ ਨੂੰ ਲੋੜ ਹੈ ਸਮਝ ਲਓ ਵੀ ਉਨੀ ਉਹਨਾਂ ਨੂੰ ਲੋੜ ਹੈ,
ਉਹਨਾਂ
ਉਨੀ ਠੀਕ ਆ ਬਾਈ, ਠੀਕ ਆ।
ਠੀਕ ਹੈ ਨਾ।
ਨੂੰ ਹੈ, ਠੀਕ ਹੈ, ਠੀਕ ਹੈ ਬਾਈ।
ਤੇ ਬਾਈ ਇੱਕ ਗੱਲ ਹੋਰ ਮੈਂ ਆਪਾਂ ਕਾਫੀ ਨੋਟਿਸ ਕੀਤੀਆਂ ਨੇ, 35 ਫੁੱਟ ਹੀ ਕਿਉਂ ਹੁੰਦੀ ਦੀ ਚੜਾਈ ਵੀਰੇ? ਆਪਾਂ ਦੇਖਦੇ ਹਾਂ ਜਿਹੜਾ ਆਪਣਾ ਫਾਰਮ 30, ਹਾਂ 35 ਫੁੱਟ
ਇਹ ਅੰਦਰੋਂ 30 ਫੁੱਟ ਹੁੰਦੀ ਹੈ ਵੀਰ ਜੀ। ਇਹਦੇ ਕਰਕੇ ਕੀ ਹੁੰਦਾ ਵੀ ਇਹਦਾ ਆਪਾਂ ਜੇ ਘੱਟ ਕਰਦੇ ਹਾਂ ਫੁੱਟ 2 ਫੁੱਟ ਘੱਟ ਹੋ ਸਕਦਾ, ਵੱਧ ਨਹੀਂ ਹੋ ਸਕਦਾ। ਜੇ ਇਹਦਾ ਵੱਧ ਕਰਦੇ ਆ ਤਾਂ ਇਹਦੇ ਵਿੱਚ ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ, ਮਿਨੀਮਮ ਗੈਸ ਕਹਿੰਦੇ ਆਪਾਂ, ਉਹ ਬਣਨੀ ਸ਼ੁਰੂ ਹੋ ਜਾਂਦੀ ਹੈ, ਉਹ ਜੋ ਕਿ ਬੱਚੇ ਲਈ ਖਤਰਨਾਕ ਹੁੰਦੀ ਹੈ।
ਵੱਧ ਨਹੀਂ ਹੋ ਸਕਦਾ। ਜੀ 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 ਵੀਰੇ ਜੀ। ਠੀਕ ਆ ਵੀਰੇ, ਠੀਕ ਆ। ਤੇ ਇਹ 30 ਫੁੱਟ ਮਤਲਬ ਨੈਸੈਸਰੀ ਆਪਾਂ ਇਹਦੀ ਹੈ ਨਾ ਬਈ, ਇਹ ਤੋਂ ਵੱਧ ਆਪਾਂ ਕਰ ਨਹੀਂ ਸਕਦੇ।
ਬਿਲਕੁਲ ਬਿਲਕੁਲ, ਨਾ ਨਾ, ਕਰ ਨਹੀਂ ਸਕਦੇ।
ਤੇ ਲੰਬਾਈ ਵੀਰੇ ਇਹਦੀ ਉਹ 195 ਬਾਈ,
ਲੰਬਾਈ 1.95, ਮਤਲਬ ਲੰਬਾਈ ਤਾਂ ਜਿੰਨੀ ਮਰਜ਼ੀ ਕਰ ਲਓ, ਲੰਬਾਈ ਦਾ ਕੋਈ ਚੱਕਰ ਨਹੀਂ ਹੈਗਾ।
ਕੋਈ ਇਸ਼ੂ ਨਹੀਂ। ਅੱਛਾ ਬਾਈ, ਠੀਕ ਹੈ ਬਾਈ, ਠੀਕ ਠੀਕ ਹੈ।
ਹਾਂ ਨਾ, ਲੰਬਾਈ ਜਿੰਨੀ ਮਰਜ਼ੀ ਕਰ ਲਓ, ਠੀਕ ਹੈ। ਚੜਾਈ ਮੈਕਸਿਮਮ ਹੁੰਦੀ ਹੈ ਇਹਦੀ।
ਇੱਕ ਡਾਇਰੈਕਸ਼ਨ ਦਾ ਵੀ ਦੱਸੋ ਮਾੜਾ ਜਿਹਾ ਬਈ, ਡਾਇਰੈਕਸ਼ਨ ਕੀ
ਡਾਇਰੈਕਸ਼ਨ ਤਾਂ ਵੀਰੇ ਇਹਦੀ ਚੜ੍ਹਦੇ ਤੋਂ ਉਤਰਦੇ ਹੁੰਦੀ ਹੈ,
ਮਤਲਬ ਇਹਦੀ ਵੀ ਪੂਰਬ ਤੋਂ ਪੱਛਮ ਇੱਦਾਂ?
ਪੂਰਬ ਤੋਂ ਪੱਛਮ। ਹਾਂ ਜੀ ਹਾਂ।
ਠੀਕ, ਇਹਦਾ ਕੀ ਕਾਰਨ ਆ ਬਾਈ ਇਹਦਾ?
ਇਹਦਾ ਕਾਰਨ ਹੈ ਵੀ ਜ਼ਿਆਦਾਤਰ ਹਵਾਵਾਂ ਇਸ ਤਰ੍ਹਾਂ ਹੀ ਚੱਲਦੀਆਂ ਨੇ ਆਪਣੀਆਂ, ਚੜ੍ਹਦੇ ਤੋਂ ਉਤਰਦੀ ਚੱਲਦੀਆਂ ਨੇ, ਕਿਉਂਕਿ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਪਾ ਸਕਦੇ ਹੈਗੇ, ਠੀਕ ਹੈ ਨਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ। ਨਹੀਂ ਪਾ ਸਕਦੇ ਬਾਈ। ਤੇ ਵੀਰੇ ਚਲੋ ਹੋਰ ਮੈਂ ਦੇਖੀ ਕਈ ਫਾਰਮਾਂ ਦੇ ਵਿੱਚ ਜਿਵੇਂ ਆਪਾਂ ਜਿਹੜੀ ਟੈਂਪਰੇਚਰ ਵਾਸਤੇ ਹਨਾ ਟਾਟ ਪੱਲੀ ਹੁੰਦੀ ਇੱਕ ਵੀਰੇ, ਇੱਕ ਏਸੀ ਵਾਲਾ ਸਿਸਟਮ ਹੁੰਦਾ ਵੀਰੇ, ਇਹ ਦੋਵਾਂ 'ਚ ਕੀ ਫਰਕ ਆ?
ਹਾਂਜੀ ਹਾਂ, ਬਿਲਕੁਲ। ਉਹ ਏਸੀ ਵਾਲਾ ਸਿਸਟਮ ਟਾਟ ਪੱਲੀ ਤਾਂ ਹੋ ਗਿਆ ਨਾਰਮਲ ਉਹਦੇ ਵਿੱਚ।
ਠੀਕ ਹੈ ਬਾਈ,
ਜਿਹੜਾ ਏਸੀ ਵਾਲਾ ਸਿਸਟਮ ਹੁੰਦਾ ਹੈ ਉਹਦੇ ਵਿੱਚ ਮਤਲਬ ਆਲੇ ਦੁਆਲੇ ਸਾਰਾ ਬੰਦ ਹੁੰਦਾ, ਠੀਕ ਹੈ।
ਠੀਕ ਹੈ ਬਾਈ।
ਜੇ ਮਤਲਬ ਹੁਣ ਆਪਾਂ ਇਹ 5000 ਬੱਚੇ ਦਾ ਜਗ੍ਹਾ ਹੈ, ਤੇ ਜਿਹੜਾ ਏਸੀ ਵਾਲਾ ਉਹਦੇ ਵਿੱਚ ਆਪਾਂ 7-8 ਹਜ਼ਾਰ ਪਾ ਸਕਦੇ ਹਾਂ।
ਹਾਂਜੀ ਹਾਂਜੀ।
ਅੱਛਾ ਵੀਰੇ।
ਹਾਂ, ਕਿਉਂਕਿ ਉਹਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਤੁਰਨ ਫਿਰਨ ਦੀ ਉਹ ਤਾਂ ਜਿੰਨੇ ਜੁੜ ਕੇ ਰਹਿਣਗੇ ਉਨਾ ਵਧੀਆ, ਕਿਉਂਕਿ ਉਹਨਾਂ ਨੂੰ ਉਹ ਟੈਂਪਰੇਚਰ ਮਿਲ ਰਿਹਾ।
ਅੱਛਾ ਅੱਛਾ ਬਾਈ, ਠੀਕ ਆ। ਉਨੀ ਵਧੀਆ ਬਾਈ ਮਿਲ ਰਿਹਾ ਬਾਈ। ਤੁਹਾਡੇ ਹਿਸਾਬ ਨਾਲ ਵੀ ਸ਼ੁਰੂਆਤ ਦੇ ਵਿੱਚ ਕਿਵੇਂ ਚੀਜ਼ ਵੀ ਏਸੀ ਆ ਸਹੀ ਆ ਕਿ ਟਾਟ ਪੱਲੀ ਸਹੀ ਆ ਤੁਹਾਡੇ ਹਿਸਾਬ ਨਾਲ ਬਾਈ?
ਨਹੀਂ, ਪਹਿਲੀ ਗੱਲ ਤਾਂ ਜਿਹੜਾ ਬੰਦਾ ਨਵੇਂ ਸਿਰੋਂ ਸਟਾਰਟ ਕਰ ਰਿਹਾ, ਮੈਂ ਨਹੀਂ ਚਾਹੁੰਦਾ ਵੀ ਉਹ ਡਬਲ ਪਾਵੇ ਜਾਂ ਕੋਈ ਮਹਿੰਗਾ ਏਸੀ ਵਾਲਾ ਕਰੇ।
ਜੀ ਬਾਈ, ਠੀਕ ਹੈ,
ਉਹ
ਠੀਕ ਹੈ ਬਾਈ।
ਠੀਕ ਹੈ ਬਾਈ।
ਪਹਿਲਾਂ ਇੰਨਾ ਕੁ ਕਰ ਲਏ ਜਿੰਨੇ ਕੁ ਉਹਦੇ ਨਾਲ ਉਹਦੇ ਪੈਰ ਲੱਗ ਜਾਣ, ਉਹਨੂੰ ਹਿਸਾਬ ਵੀ ਆ ਜੇ ਵੀ ਕੀ ਘਾਟਾ ਕੀ ਵਾਧਾ, ਕੀ ਨਫਾ ਕੀ ਨੁਕਸਾਨ ਹੈ।
ਪੈਰ ਲੱਗ ਜਾਂਦਾ। ਠੀਕ ਹੈ, ਠੀਕ ਹੈ ਬਾਈ।
ਜੇ ਹੁਣ ਪਹਿਲੀ ਉਰੇ 25-30 ਲੱਖ ਲਾ ਕੇ ਪਾ ਦਈਏ,
ਜੀ ਬਾਈ,
ਹੂੰ ਹੂੰ
ਹਿਸਾਬ 'ਚ ਕੰਮ ਆਵੇ ਨਾ, ਉਹ ਅੱਗਾ ਦੌੜ ਪਿੱਛਾ ਚੌੜ ਵਾਲਾ ਕੰਮ ਹੋ ਜਾਊਗਾ।
ਸਭ ਕੰਮ ਆ ਨਾ ਬਾਈ। ਠੀਕ ਹੈ ਬਾਈ, ਠੀਕ ਹੈ,
ਇਹ ਐ ਵੀ 5000 ਨਾਲ, 3000 ਨਾਲ, 2500 ਨਾਲ ਛੋਟੇ ਤੋਂ ਛੋਟਾ ਤੋਰ ਲਓ, ਠੀਕ ਹੈ। ਉਹਦੇ ਨਾਲ ਤੁਹਾਨੂੰ ਆਪ ਵੀ ਥੋੜ੍ਹੀ ਟ੍ਰੇਨ ਹੋ ਜਾਓਗੇ।
ਠੀਕ ਹੈ।
ਅਸਲ ਕਿਤਾਬੀ ਗਿਆਨ ਤੇ ਪ੍ਰੈਕਟੀਕਲੀ ਕਰੀ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ, ਠੀਕ ਹੈ।
ਬਹੁਤ ਫਰਕ ਹੁੰਦਾ ਬਾਈ, ਬਹੁਤ ਫਰਕ ਹੁੰਦਾ, ਬਹੁਤ ਫਰਕ ਹੈ ਜੀ ਬਾਈ।
ਕਹਿਣੀ ਤੇ ਕਰਨੇ ਵਿੱਚ ਬਹੁਤ ਫਰਕ ਹੁੰਦਾ, ਜਦੋਂ ਆਪਾਂ ਵਿਚਰਦੇ ਹਾਂ ਕੰਮ ਦੇ ਵਿੱਚ, ਅਸਲ ਨੌਲੇਜ ਤਾਂ ਉਦੋਂ ਮਿਲਦੀ ਹੈ।
ਉਦੋਂ ਮਿਲਦੇ ਬਾਈ, ਠੀਕ ਹੈ, ਹਾਂ
ਜੀ ਬਾਈ ਜੀ। ਤੇ ਬਾਈ ਗੱਲ ਕਰੀਏ ਆਪਾਂ ਇਹਦੀ, ਮਤਲਬ ਜਿਵੇਂ ਆਪਾਂ ਹੁਣ ਪਾਲ ਰਹੇ ਹਾਂ ਉਹਨਾਂ, ਬਾਈ ਚਾਂਸ ਕੋਈ ਬਿਮਾਰੀ ਆ ਜਾਂਦੀ ਆ, ਉਹਦਾ ਕੀ ਕਾਰਨ ਹੋ ਜਾਂਦਾ ਬਾਈ? ਉਹਨਾਂ 'ਚ ਕੀ ਖਿਆਲ ਰੱਖਣੀ ਗੱਲ ਆਪਣੀ
ਖਿਆਲ ਤਾਂ ਇਹ ਹੁੰਦਾ ਵੀ ਬਾਹਰੋਂ ਕੋਈ ਆਉਂਦਾ, ਕੋਈ ਵੀ ਆਉਂਦਾ, ਭਾਵੇਂ ਆਪਣਾ ਯਾਰ ਦੋਸਤ ਆ, ਭਾਵੇਂ ਡਾਕਟਰ ਆਉਂਦਾ, ਠੀਕ ਹੈ।
ਕੋਈ ਵੀ? ਹਾਂ ਬਾਈ, ਸਕੀ ਹੈ ਜੀ ਆਪਣਾ ਕੋਈ ਬਾਈ।
ਹਾਂ, ਉਹਦੇ ਵਾਸਤੇ ਬਾਹਰ ਅਰੇਂਜਮੈਂਟ ਕੀਤੀ ਜਾਂਦੀ, ਇੱਕ ਤਾਂ ਬੂਟ ਅਲੱਗ ਰੱਖੇ ਜਾਂਦੇ ਨੇ,
ਠੀਕ ਹੈ ਵੀਰੇ।
ਜੀ ਬਾਈ,
ਨੰਬਰ 2 'ਤੇ ਗੇਟ ਦੇ ਵਿੱਚ ਕਲੀ ਰੱਖੀ ਜਾਂਦੀ ਹੈ, ਚੂਨਾ ਰੱਖਿਆ ਜਾਂਦਾ,
ਕਲੀ ਬਾਈ, ਠੀਕ ਹੈ, ਠੀਕ ਹੈ ਵੀਰੇ,
ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਨਾ।
ਠੀਕ ਹੈ ਬਾਈ।
ਜ਼ਿਆਦਾਤਰ ਤਾਂ ਵੈਸੇ ਤਾਂ ਕਿਸੇ ਨੂੰ ਵੜਨ ਦੇ ਆਉਣਾ, ਜਿੰਨਾ ਵੀ ਖਾਸ ਹੁੰਦਾ ਵਾਲੇ ਬਾਹਰ ਦਿਖਾ ਦਿਓ।
ਵੜਨ ਦੋ ਨਾ,
ਇੱਕ ਵੀਰੇ ਅਸੀਂ ਮਤਲਬ ਵੀ ਕਈ ਫਾਰਮਾਂ 'ਚ ਦੇਖਿਆ ਉਹ ਨੀਚੇ ਉਹ ਆਪਣਾ ਜੀਰੀ ਵਾਲਾ ਫੂਸ ਜਿਹਾ ਵਸਾ ਦਿੰਦੇ ਨੇ, ਉਹ ਕੀ ਸਿਸਟਮ ਹੁੰਦਾ ਬਾਈ?
ਉਹ ਇਹਦੇ ਬੈਠਣ ਵਾਸਤੇ ਹੁੰਦਾ, ਚੂਚਿਆਂ ਵਾਸਤੇ ਹੁੰਦਾ ਉਹ ਪੋਲੀ, ਉਹਦੇ ਨਾਲ ਨਰਮ ਸਪੇਸ ਰਹਿੰਦੀ ਥੱਲੋਂ।
ਮਤਲਬ ਇਹ ਚੂਚਿਆਂ ਵਾਸਤੇ ਹੁੰਦਾ ਸਪੈਸ਼ਲ ਉਹ? ਠੀਕ ਹੈ ਵੀਰੇ। ਨਰਮ ਸਰਵਿਸ ਰਹਿੰਦੀ ਹੈ,
ਹਾਂਜੀ ਹਾਂ।
ਇੱਦਾਂ ਨਹੀਂ ਬਿਠਾ ਸਕਦੇ ਬਾਈ ਆਪਾਂ ਜੀ ਕਹੀਏ ਭਾਵੇਂ
ਨਹੀਂ, ਐਦਾਂ ਨਹੀਂ, ਠੋਸ ਹੋ ਗਈ ਨਾ ਥੱਲੋਂ
ਠੋਸ
ਠੋਸ ਹੋ ਗਈ
ਫਿਰ
ਹੋ ਗਈ।
ਬਾਈ,
ਹਾਰਡ ਉਹਦਾ। ਆਪਾਂ ਵੀ ਜਿਵੇਂ ਆਪਾਂ ਪੱਕੇ ਤੇ ਬਹਿੰਦੇ ਹਾਂ, ਆਪਣੇ
ਹਾਂ ਬਾਈ,
ਪੱਕੇ ਤੇ ਬਹਿਣਾ ਜ਼ਖਮ ਹੋ ਜਾਂਦੇ ਬਾਈ।
ਵੀ ਜ਼ਖਮ ਹੋ ਜਾਂਦੇ ਨੇ, ਠੀਕ ਹੈ ਨਾ।
ਠੀਕ ਹੈ,
ਉਹ ਚੀਜ਼ ਉਹੀ, ਉਹ ਨਾਜ਼ੁਕ ਹੁੰਦਾ ਬੱਚਾ, ਇੱਕ ਦਿਨ ਦਾ ਤਾਂ ਹੁੰਦਾ ਸਾਰਾ ਉਹ।
ਠੀਕ ਹੈ ਬਾਈ,
ਹਾਂ ਠੀਕ ਹੈ ਬਾਈ, ਹਾਂ
ਉਹਦੇ ਵਾਸਤੇ ਨਰਮ ਚੀਜ਼ ਚਾਹੀਦੀ। ਨਾਲ ਆਪਾਂ ਫੂਸੀ ਵੀ ਵਿਛਾ ਲਾਉਂਦੇ ਹਾਂ ਜਾਂ ਕਈ ਅਖਬਾਰ ਦਾ ਯੂਜ਼ ਕਰ ਲੈਂਦੇ ਨੇ, ਅਖਬਾਰ ਵਿਛਾ ਦਿੰਦੇ ਨੇ ਥੱਲੇ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਬਾਈ, ਠੀਕ।
ਬਾਕੀ ਵੀਰੇ ਜਿਵੇਂ ਤੁਸੀਂ ਕਿਹਾ ਮਤਲਬ ਕਿ ਇਹ ਤੁਸੀਂ ਆਹ ਦੇਖ ਸਕਦੇ ਹੋ ਫਾਰਮ ਬਣਾਉਣ ਵਾਸਤੇ ਤੁਸੀਂ ਕਿਹਾ ਵੀ ਹਾਂ ਸਪੈਸ਼ਲ ਮਿਸਤਰੀ ਲਿਆਂਦਾ ਵੀ ਕੰਮ ਬਾਈ ਦਾ ਇੱਕ ਨੰਬਰ ਹੈ। ਇਹ ਵੀਰੇ ਮਤਲਬ ਕਿ ਕਿਹੜੇ ਪਿੰਡ ਦਾ ਬੰਦਾ ਹੈ ਜਿਹੜਾ ਤੁਸੀਂ ਮਿਸਤਰੀ ਲਿਆਂਦਾ ਬਾਈ?
ਹਾਂਜੀ ਹਾਂ। ਇਹ ਵੀਰ ਆਪਣੇ ਕਿਸ਼ਨਗੜ੍ਹ ਤੋਂ ਨੇ।
ਕਿਸ਼ਨਗੜ੍ਹ ਤੋਂ ਬਾਈ, ਠੀਕ ਹੈ, ਠੀਕ ਹੈ ਵੀਰੇ,
ਹਾਂਜੀ ਹਾਂ, ਕਿਉਂਕਿ ਇਹਨਾਂ ਦਾ ਸਪੈਸ਼ਲ ਕੰਮ ਹੀ ਫਾਰਮਾਂ ਦਾ।
ਠੀਕ ਹੈ ਵੀਰੇ, ਮਤਲਬ ਪਹਿਲਾਂ ਤੁਸੀਂ ਦੱਸ।
ਕਿਉਂਕਿ ਹੁਣ ਮੈਂ ਉਰੇ ਮਿਸਤਰੀ ਕੋਈ ਵੀ ਲਿਆਉਂਦਾ, ਹੁਣ ਮੈਂ ਉਹਨੂੰ ਦੱਸੀ ਜਾਂਦਾ ਵਾਰ-ਵਾਰ ਹਨਾ ਵੀਰੇ ਇੱਥੋਂ ਆਹ ਕਰਨਾ ਆਹ ਕਰਨਾ, ਫਿਰ ਉਹ ਠੇਕੇ ਤੇ ਕਰੇ ਦਾ ਕੀ ਫਾਇਦਾ।
ਹਾਂ ਬਾਈ। ਹਾਂ, ਵੀ ਇੱਥੋਂ ਆ ਕਰਦੇ ਐਂ ਕਰਦੇ, ਉਹਦਾ ਕੋਈ ਫਾਇਦਾ ਨਹੀਂ ਵੀਰੇ।
ਇਹ ਵੀਰ ਨੂੰ ਦੱਸਣ ਦੀ ਲੋੜ ਨਹੀਂ ਪੈ ਰਹੀ, ਘੱਟੋ ਘੱਟ ਇਹਦੇ 50 ਤੋਂ ਪਲੱਸ ਹੋ ਰਹੇ ਨੇ ਫਾਰਮ।
ਠੀਕ ਹੈ ਵੀਰੇ। ਅੱਛਾ ਬਾਈ, 50 ਤੋਂ ਪਲੱਸ।
ਹਾਂ,
ਐਕਸਪੀਰੀਅੰਸ ਹੋ ਰਿਹਾ ਬਾਈ ਦਾ ਬਾਈ ਦਾ।
ਹਾਂ
ਪੂਰਾ ਤਜਰਬਾ ਹੈ। ਕਹਿੰਦਾ ਮਤਲਬ ਕੁਝ ਵੀ ਮੈਨੂੰ ਕਹਿਣ ਦੀ ਲੋੜ ਨਹੀਂ, ਸੌਂਕ ਦੀ ਦੱਸ ਰਿਹਾ ਵੀ ਬਈ ਆਹ ਚੀਜ਼ ਆਹ ਕੰਮ ਵਾਸਤੇ ਹੈ, ਆਹ ਚੀਜ਼ ਆਹ ਕੰਮ ਵਾਸਤੇ ਹੈ।
ਠੀਕ ਹੈ, ਠੀਕ ਹੈ ਵੀਰੇ।
ਜਿਹੜੇ ਆਹ ਮੋਗੇ ਹੁੰਦੇ ਨੇ, ਠੀਕ ਹੈ ਨਾ, ਅੱਗੇ ਨੇ, ਇਹ ਭੱਠੀਆਂ ਵਾਸਤੇ ਨੇ, ਠੀਕ ਹੈ।
ਹਾਂ ਹਾਂ ਬਾਈ। ਹਾਂ ਹਾਂ ਵੀਰੇ। ਓਕੇ ਵੀਰੇ।
ਜਿਹੜਾ ਆਪਣਾ ਮਿਸਤਰੀ ਉਹਨੂੰ ਪੁੱਛੀ ਜਾਂਦਾ ਬਾਈ ਕਿੱਥੇ ਕੁ ਰੱਖੀਏ ਮੋਗੇ, ਕਿੰਨੇ ਕੁ ਰੱਖਣਾ, ਇਹ ਵੀਰ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ ਵੀਰੇ। ਹਾਂ ਵੀਰੇ।
ਇਹ ਕਿਸ਼ਨਗੜ੍ਹ ਤੋਂ ਆ ਮੁੰਡਾ, ਮਿਸਤਰੀ ਮੁੰਡਾ ਨੀਟਾ
ਠੀਕ ਹੈ ਵੀਰੇ।
ਇਹ ਕੰਟੈਕਟ ਨੰਬਰ ਪਾ ਦਾਂਗੇ ਆਪਾਂ ਇੱਕ ਵਾਰ ਹਨਾ ਬਾਈ।
ਹੈ।
ਹਾਂ ਵੀਰੇ।
ਹਾਂ, ਨੰਬਰ ਪਾ ਦਿਓ ਇਹਨਾਂ ਦਾ।
ਠੀਕ ਹੈ ਵੀਰੇ।
ਤੇ ਬਾਈ ਮਿਸਤਰੀ ਵੀ ਆਪਾਂ ਜਿਹਦੀ ਚੁਣਨਾ ਵੀ ਧਿਆਨ ਨਾਲ ਪੈਂਦਾ ਹਨਾ, ਵੀ ਆਪਾਂ ਫਾਰਮ ਪੈਸਾ ਲਾ ਵੀ ਰਿਹਾ ਹਨਾ ਬਾਈ, ਕਿਤੇ ਆਪਾਂ ਕਿਸੇ ਅਣਜਾਣ ਮਿਸਤਰੀ ਪਾਉਣ ਦਾ ਕੋਈ ਫਾਇਦਾ ਨਹੀਂ ਹਨਾ ਬਾਈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ ਨਾ ਨਾ, ਕੋਈ ਫਾਇਦਾ ਨਹੀਂ। ਆਪਾਂ ਸਸਤਾ ਭਾਲ ਲਈਏ, ਠੀਕ ਹੈ, ਉਹ ਬਾਅਦ ਚੋਂ ਕਹੀਏ ਬਾਈ ਤੂੰ ਦੱਸ ਦੇ ਜਿਵੇਂ ਕਰਨਾ ਆਪਾਂ ਉਵੇਂ ਕਰ ਦਾਂਗੇ।
ਜੀ ਬਾਈ, ਉਵੇਂ ਕਰਦਾ
ਹੂੰ,
ਹੁਣ ਜਦੋਂ ਆਪਾਂ ਹੀ ਪਹਿਲੀ ਵਾਰ ਲਾਈਨ 'ਚ ਆ ਰਹੇ, ਆਪਾਂ ਉਹਨੂੰ ਕੀ ਦੱਸ ਦਾਂਗੇ?
ਆਪਾਂ ਨੂੰ ਕੀ ਦੱਸਾਂਗੇ
ਆਪਾਂ ਨੂੰ ਦੱਸਾਂਗੇ ਬਾਈ।
ਕੱਲ੍ਹ ਨੂੰ ਕੋਈ ਗਲਤ ਹੁੰਦੀ ਉਹ ਤਾਂ ਕਹਾ ਬਈ ਤੈਂ ਕਿਹਾ ਸੀ ਸਾਨੂੰ,
ਬਾਈ।
ਤੈਂ ਕਿਹਾ ਸੀ ਬਾਈ, ਤੈਂ ਕਿਹਾ ਸੀ, ਤੁਸੀਂ ਕਰਾਇਆ ਬਾਈ।
ਤੁਸੀਂ ਕਰਾਇਆ ਜਿਵੇਂ ਕਰਾਇਆ।
ਠੀਕ ਹੈ ਵੀਰੇ।
ਤੇ ਬਾਈ ਹੋਰ ਕੋਈ ਗੱਲ ਧਿਆਨ ਦੇ ਵਿੱਚ ਰੱਖਣਾ ਜੇ ਕੋਈ ਆਪਣਾ ਮੇਰੇ ਵਰਗਾ ਨੌਜਵਾਨ ਯੰਗ ਜਨਰੇਸ਼ਨ ਦਾ ਕੋਈ ਆ ਰਿਹਾ ਲਾਈਨ ਦੇ ਵਿੱਚ, ਕੀ ਸੋਚ ਕੇ ਆਵੇ ਤੇ ਬਾਈ?
ਸੋਚ ਕੇ ਤਾਂ ਇਹ ਆਵੇ ਯਾਰ, ਅੱਜ ਕੱਲ੍ਹ ਮੈਂ ਤਾਂ ਇਹ ਕਹਿਣਾ ਵੀ ਦੇਖੋ ਬੰਦੇ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ,
ਜੀ ਬਾਈ, ਠੀਕ
ਠੀਕ ਹੈ ਵੀਰੇ।
ਵੀ ਇਹੋ ਜਿਹਾ ਕੋਈ ਕੰਮ ਨਹੀਂ ਹੈ ਜਿਹੜਾ ਬੰਦਾ ਕਰ ਨਾ ਸਕਦਾ ਹੋਵੇ।
ਕਰ ਨਹੀਂ ਸਕਦਾ ਬਾਈ।
ਇਹ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ, ਇੰਟਰਸਟ ਹੋਣਾ ਚਾਹੀਦਾ।
ਜੀ ਬਾਈ ਜੀ,
ਤੁਸੀਂ ਇਹ ਸੋਚੋ ਵੀ ਬਾਹਰ ਨਾਲ ਜਾਣ ਨਾਲੋਂ ਜੇ ਅਸੀਂ ਉਰੇ ਕੋਈ ਕੰਮ ਛੋਟਾ ਕਰ ਲਓ, ਜ਼ਰੂਰੀ ਨਹੀਂ ਵੀ ਆਪਣੇ ਵੱਡਾ ਕਰਨਾ, ਠੀਕ ਹੈ ਨਾ।
ਛੋਟਾ ਕਰਨਾ ਵੱਡਾ ਕਰਨਾ ਬਾਈ। ਠੀਕ ਬਾਈ।
ਗਾਵਾਂ ਮੱਝਾਂ ਦਾ ਲਾ ਲਓ, ਕੁੱਤਿਆਂ ਦਾ ਲਾ ਲਓ, ਬੱਕਰੀਆਂ ਦਾ ਲਾ ਲਓ, ਹਰੇਕ ਕੰਮ 'ਚ ਇਨਕਮ ਹੈ।
ਪਸ਼ੂ ਪਾਲਣਾ, ਕੋਈ ਪਸ਼ੂ ਪਾਲਣਾ ਜੀ, ਇਹ ਤਾਂ ਹੈ ਬਾਈ।
ਗੌਰਮੈਂਟ ਛੋਟ ਵੀ ਦੇ ਰਹੀ ਹੈ ਜੇ ਮੰਨ ਲਓ ਜਿਹਨੇ ਲੋਨ ਲੈ ਕੇ ਕੰਮ ਕਰਨਾ, ਠੀਕ ਹੈ ਨਾ।
ਜੀ ਬਾਈ ਜੀ, ਕਰ ਲਓ ਕੋਈ ਨਾ, ਗੱਲ ਕਰ ਲਓ। ਕੀ ਗੌਰਮੈਂਟ ਦੀ ਇਹ ਚੀਜ਼ ਨੂੰ ਸਪੋਰਟ ਕਰ ਰਹੀ ਗੌਰਮੈਂਟ ਵੀ ਪਸ਼ੂ ਪਾਲਣ ਨੂੰ?
ਵੀਰੇ ਫੁੱਲ ਸਪੋਰਟ ਕਰ ਰਹੀ ਹੈ ਗੌਰਮੈਂਟ। ਇਹ ਤਾਂ ਗੱਲ ਕਰਾਂ ਆਪਣੇ ਨੌਜਵਾਨਾਂ ਨੂੰ ਬਸ ਥੋੜ੍ਹਾ ਜਿਹਾ ਬਾਹਰਲਾ ਭੂੰਡ ਬੜਿਆ ਹੈ, ਠੀਕ ਹੈ ਨਾ, ਵੀ ਬਾਹਰ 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 ਬਸ ਭੇਡ ਚਾਲ ਕਹਿ ਦਿੰਦੇ ਆਪਾਂ ਜਿਵੇਂ ਚੱਲ ਰਹੀ ਹੈ।
ਅੱਛਾ ਅੱਛਾ ਬਾਈ, ਠੀਕ ਹੈ। ਪੇੜ ਚੱਲ ਰਹੇ ਨੇ ਇਹਨਾਂ ਆਪਾਂ। ਜੀ ਜੀ ਬਾਈ, ਆਪਣੀ ਗਲਤੀ ਹੈ,
ਆਪਾਂ ਇਹ ਬੱਚਿਆਂ ਦੀ ਕੀ ਆਪਣੀ ਗਲਤੀ ਹੈ, ਆਪਾਂ ਅੱਜ ਕੱਲ੍ਹ ਦੇ ਬੱਚੇ ਮਾਂ ਬਾਪ ਕਹਿ ਨਹੀਂ ਰਹੇ ਬੱਚੇ ਨੂੰ ਤੂੰ ਆਹ ਕੰਮ ਸਿੱਖ ਲੈ।
ਸਿੱਖ ਲੈ ਬਾਈ।
ਉਹ ਤਾਂ ਐਸੇ ਦੇਖਦੇ ਨੇ ਵੀ ਬਾਹਰ ਤੋਂ ਪੜ੍ਹਨ ਜਾਣਾ, ਤੂੰ ਹਾਈਲਾਈਟਸ ਵਾਲਾ ਸੈਂਟਰ ਦੇਖ ਲੈ ਕਿੱਥੇ ਆ ਬਸ, ਠੀਕ ਹੈ, ਵੀ ਬਾਹਰ ਕੀ ਹੁੰਦਾ ਕੀ ਨਾ ਹੁੰਦਾ ਬਸ ਉਹ ਸਿੱਖ ਲੈ।
ਜਹਾਜ਼ ਚੜ੍ਹਨਾ ਤੇਰਾ ਤੇਰਾ ਹਨਾ ਬਾਈ,
ਘਰੀਂ ਹੱਥੀਂ ਕੰਮ ਤਾਂ ਆਪਾਂ ਕਹਿੰਦੇ ਨਹੀਂ ਹੈਗੇ।
ਕਹਿੰਦੀ ਨਹੀਂ ਹੈਗੀ ਬਾਈ। ਤੇ ਬਾਈ ਸੋਹਲ ਕਰ ਲਏ ਬਾਈ।
ਇਹ ਬੱਚੇ ਆਪਣੇ ਆਪ ਹੀ ਸੋਹਲ ਕਰ ਰੱਖੇ ਨੇ, ਠੀਕ ਹੈ।
ਤੇ ਬਾਈ ਬਾਹਰ ਵੀ ਆਪਾਂ ਇਹਦੀ ਮਿਹਨਤ ਕਰਨੀ ਪੈਣੀ ਹੈ ਹਨਾ, ਤੇ ਆਪਾਂ
ਉਹ ਤਾਂ ਵੀਰ ਜੀ ਇੱਕ ਬਾਹਰਲਾ ਤਾਂ ਇਹ ਹੋ ਜਾਂਦਾ, ਉਰੇ ਦਾ ਭਾਵੇਂ ਆਹ DC ਲੱਗਿਆ ਹੋਇਆ ਤਾਂ ਵੀ ਉਹਦੀ ਵੈਲਿਊ ਨਹੀਂ ਹੈਗੀ, ਬਾਹਰ ਭਾਵੇਂ ਉਹੀ ਕਹਿਣ ਚਾਹੁੰਦਾ ਭਾਵੇਂ ਭਾਂਡੇ ਮਾਂਜਦਾ ਕੋਈ, ਉਹ ਬਸ ਬਾਹਰਲਾ ਥੱਪਾ ਲੱਗ ਜਾਂਦਾ
ਹਾਂ ਬਾਈ, ਵੈਲਿਊ ਨਹੀਂ ਹੈਗੀ। ਹਾਂ ਬਾਈ, ਥੱਪਾ ਲੱਗ ਜਾਂਦਾ ਬਾਈ,
ਠੀਕ ਹੈ।
ਵੀ ਮੁੰਡਾ ਬਾਹਰੋਂ ਆਇਆ ਹੈ ਬਸ।
ਬਾਹਰੋਂ ਆਇਆ ਬਾਈ,
ਮਤਲਬ ਵੀਰੇ ਜੇ ਕਿਸੇ ਨਵੇਂ ਬੰਦੇ ਨੇ ਮਤਲਬ ਸਟਾਰਟ ਕਰਨਾ ਹੋਵੇ ਕੰਮ, ਇਹ ਵਧੀਆ ਬੈਸਟ ਹੈ, ਠੀਕ ਹੈ ਨਾ ਵੀਰੇ?
ਬਿਲਕੁਲ, ਬਹੁਤ ਵਧੀਆ ਜੀ।
ਮਤਲਬ ਬੰਦੇ ਦਾ ਵਧੀਆ ਪ੍ਰੋਫਿਟ ਹੋ ਸਕਦਾ ਵਿੱਚ ਇਹਦੇ।
ਵੀਰੇ ਮਿਹਨਤ ਕਰੋਗੇ, ਇਹ ਕੰਮ ਮਿਹਨਤ ਦਾ।
ਹਾਂ ਬਾਈ, ਮਿਹਨਤ ਦਾ ਵੀਰੇ।
ਹੁਣ ਇਹ ਤਾਂ ਹੈ ਨਹੀਂ ਮੈਂ ਫਾਰਮ ਪਾ ਲਿਆ, ਮੈਂ ਕਹਾ ਮੁਰੇ ਮੈਂ ਦੋ ਬੰਦੇ ਰੱਖ ਲੈਣਾ,
ਹਾਂ ਬਾਈ।
ਵੀ ਕੁਰਸੀ ਡਾ ਕੇ ਬਈ ਬਾਈ
ਹਾਂ,
ਠੀਕ ਹੈ ਨਾ, ਵੀ ਮੈਂ ਹੱਥਾਂ ਤੜਕੇ ਗੇੜਾ ਮਾਰਾਂ, ਇਹ ਤਾਂ
ਹਨਾ।
ਗੇੜਾ ਮਾਰ।
ਦੇਖੋ ਕੋਈ ਫਾਇਦਾ ਨਹੀਂ ਹੈਗਾ।
ਹਾਂ, ਉਹ ਤਾਂ ਨਹੀਂ ਖੈਰ ਕੋਈ ਗੱਲ ਬਣੀ।
ਕੰਮ ਇਕੱਲਾ ਇਹ ਨਹੀਂ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੰਮ ਹੈ, ਜਿੰਨਾ ਚਿਰ ਤੁਸੀਂ ਆਪ ਨਹੀਂ ਵਿੱਚ ਵਿਜ਼ਿਟ ਕਰੋਗੇ, ਆਪ ਨਹੀਂ ਵਿੱਚ ਵਿਚਰੋਗੇ, ਠੀਕ ਹੈ, ਤੁਹਾਨੂੰ ਇਨਕਮ ਕਿਸੇ ਪਾਸੋਂ ਨਹੀਂ ਹੈਗੀ।
ਹਾਂ ਹਾਂ ਵੀਰੇ, ਠੀਕ ਆ।
ਸਹੀ ਆ ਬਈ, ਸਹੀ ਆ। ਤੇ ਬਈ ਜੇ ਗੱਲ ਕਰੀਏ ਆਪਾਂ, ਜਿਵੇਂ ਤੁਸੀਂ ਕਹਿੰਦੇ ਹੋ ਤੁਸੀਂ ਟ੍ਰੇਨਿੰਗ ਕਰਕੇ ਆਏ ਹੋ ਹਨਾ, ਉੱਥੇ ਸਾਰੇ ਪਸ਼ੂ ਪਾਲਣ ਦੀ ਟ੍ਰੇਨਿੰਗ ਹੁੰਦੀ ਆ, ਜਿਵੇਂ ਆਪਾਂ ਡੇਅਰੀ ਫਾਰਮ ਕਹਿ ਦਈਏ, ਬੱਕਰੀ ਪਾਲਣ, ਮੱਛੀ ਫਾਰਮ ਹਨਾ, ਤੁਸੀਂ ਇਹ ਕਿਵੇਂ ਚੁਣਿਆ ਤੁਸੀਂ, ਮਤਲਬ ਵੀ ਇਹ 'ਚ ਕੀ?
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਠੀਕ ਹੈ। ਇਹਦਾ ਕਾਰਨ ਇਹ ਤੀ ਵੀਰ ਜੀ, ਇੱਕ ਤਾਂ ਦੇਖੋ ਇਹ ਮਹੀਨੇ ਦੇ ਮਹੀਨੇ ਇਨਕਮ ਵਾਲਾ ਹੈ, ਠੀਕ ਹੈ।
ਠੀਕ ਹੈ ਵੀਰੇ।
ਠੀਕ
ਨੰਬਰ 2 'ਤੇ ਇਹਦੇ ਵਿੱਚ ਕਿਸੇ ਦੂਜੇ 'ਤੇ ਨਿਰਭਰ ਨਹੀਂ ਹੁੰਦੇ ਆਪਾਂ, ਠੀਕ ਹੈ।
ਠੀਕ ਆ ਬਾਈ, ਠੀਕ ਆ ਬਾਈ
ਮੇਨ ਗੱਲ ਤਾਂ ਇਹੀ ਤੀ ਵੀ ਆਪਾਂ ਇਹ 'ਚੋਂ ਇਨਕਮ ਵੀ ਵਧੀਆ, ਠੀਕ ਹੈ।
ਜੀ ਬਾਈ
ਨੰਬਰ 2 'ਤੇ ਆਪਾਂ ਦੂਜੇ 'ਤੇ ਨਿਰਭਰ ਨਹੀਂ ਹੈਗੇ।
ਜੀ।
ਠੀਕ ਹੈ ਵੀਰੇ।
ਤੇ ਬਾਈ ਜੀ ਰਿਸਕ ਪਰਸੈਂਟ ਕਿੰਨਾ ਕੁ ਇਹ 'ਚ ਬਈ ਆਪਾਂ ਗੱਲ ਕਰੀਏ?
ਵੀਰ ਜੀ ਦੇਖੋ, ਬਾਕੀ ਤਾਂ ਦੇਖ ਵਾਧੇ ਘਾਟੇ ਹੋਣੇ ਪਰਮਾਤਮਾ ਦੀ ਖੇਡ ਹੈ ਨਾ, ਉਹ ਤਾਂ ਤੁਰਿਆ ਜਾਂਦੇ ਤਾਂ ਵੀ ਆਪਾਂ ਨੂੰ ਮੌਤ ਆ ਜਾਂਦੀ ਹੈ।
ਹਾਂ ਬਾਈ, ਬਾਅਦ ਉਹਦਾ ਹੈ ਤਾਂ। ਹਾਂ ਬਾਈ ਜੀ, ਬਾਈ ਜੀ, ਜੀ ਬਾਈ ਜੀ, ਬਾਈ ਜੀ।
ਬਾਕੀ ਰਿਸਕ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ, ਤੁਸੀਂ ਡਟ ਕੇ ਭਰੋਸਾ ਰੱਖ ਕੇ ਆਪਦੇ 'ਤੇ ਹਿੰਮਤ ਮਾੜਾ ਭਰੋਸਾ ਹੋਣਾ ਚਾਹੀਦਾ ਤੁਹਾਨੂੰ, ਠੀਕ ਹੈ।
ਕੋਈ ਨਹੀਂ ਬਾਈ ਜੀ, ਬਾਈ ਜੀ, ਜੀ।
ਜਿੰਨਾ ਆਪਾਂ ਮਾੜਾ ਸੋਚਾਂਗੇ ਉਹ ਮਾੜਾ ਹੀ ਹੋਊ, ਜਦੋਂ ਚੰਗਾ
ਮਾੜੀ
ਮਾੜੀ ਹੋ ਬਾਈ।
ਸੋਚਾਂਗੇ ਉਹ ਚੰਗਾ ਹੀ ਹੋਊ।
ਠੀਕ ਆ ਬਾਈ,
ਹਾਂ, ਆਹ ਖੈਰ ਗੱਲ ਠੀਕ ਹੈ ਬਾਈ ਤੇਰੀ।
ਇਹ ਚੀਜ਼ ਹੈ, ਠੀਕ ਹੈ ਨਾ। ਜਿਹੇ ਜਿਹੇ ਆਪਣਾ ਆਪਣੇ ਦਿਮਾਗ 'ਚ ਤੁਸੀਂ ਬਿਠਾ ਲਓਗੇ, ਉਹ ਦਿਨ ਦੇ ਵਿੱਚ ਤੁਹਾਡੇ ਨਾਲ ਇੱਕ ਅੱਧੀ ਵਾਰ ਹੋ ਹੀ ਜਾਣਾ।
ਹਾਂ ਠੀਕ ਹੈ ਵੀਰੇ। ਠੀਕ ਹੈ ਵੀਰੇ।
ਹੋ ਹੀ ਜਾਣਾ ਬਾਈ।
ਮਤਲਬ ਵੀਰੇ ਜੇ ਆਪਣੇ ਜਦੋਂ ਆਪਣਾ ਫਾਰਮ ਆਪਣਾ ਪੂਰਾ ਰੈਡੀ ਹੋ ਗਿਆ, ਉਦੋਂ ਬਾਅਦ ਜਿਹੜੀ ਆਪਣੇ ਇਹ ਚੂਚਿਆਂ ਦੀ ਮਤਲਬ ਕਿਹੜੀ ਕਹਿੰਦੇ ਨੇ, ਮਤਲਬ ਜਿਹੜੀ ਹੁੰਦੀ ਬਰੀਡ ਵਗੈਰਾ ਹੁੰਦਾ ਇਹ ਮਤਲਬ ਕਿ ਆਪਾਂ ਵੱਧੋ ਵੱਧ ਕਿੰਨੀ ਕਮਾ ਸਕਦੇ ਤੇ ਘੱਟੋ ਘੱਟ ਕਿੰਨੀ ਕਮਾ ਸਕਦੇ ਹਾਂ,
ਬਿਲਕੁਲ ਬਰੀਡ, ਹਾਂਜੀ ਹਾਂਜੀ।
ਮੰਗਾਉਣੀ ਵੀਰੇ ਆਪਾਂ ਕਿੰਨੀ ਕੁ ਆਰਡਰ ਕਰ ਸਕਦੇ ਹਾਂ?
ਮਤਲਬ ਆਰਡਰ ਕਰ ਸਕਦੇ ਹਾਂ?
ਨਹੀਂ ਨਹੀਂ, ਆਰਡਰ ਨਹੀਂ, ਇਹ ਨਹੀਂ ਹੁੰਦਾ, ਇਹ ਕੰਪਨੀ ਦਾ ਹੁੰਦਾ, ਫਾਰਮ ਦੀ ਜਗ੍ਹਾ 'ਤੇ ਡਿਪੈਂਡ ਕਰਦਾ ਹੁੰਦਾ, ਠੀਕ ਹੈ ਨਾ।
ਹਾਂ ਓਕੇ ਵੀਰੇ, ਠੀਕ ਹੈ। ਹਾਂਜੀ ਬਾਈ।
ਜੇ ਮੰਨ ਹੁਣ ਇਹ ਮੈਂ 5000 ਬੱਚੇ ਦਾ ਪਾਇਆ ਹੈ, ਇਹ 'ਚ 5000 ਆ ਸਕਦੀ ਹੈ, 5000 ਦੀ 4000 ਆ ਸਕਦੀ ਹੈ।
ਹਾਂ ਬਾਈ।
ਜੇ ਇਹ ਤਾਂ ਕਹੇ 5 ਤਾਂ 6 ਪਾ ਜਾਓ, ਉਹ 6 ਨਹੀਂ ਪਾਉਣਗੇ,
ਹਾਂ ਵੀਰੇ, 6 ਨਹੀਂ ਪਾਉਣਗੇ ਵੀਰੇ।
ਛੇ ਨਹੀਂ ਪਾਉਣੀ।
ਉਹ ਰਿਸਕ ਨਹੀਂ ਲੈਂਦੇ। ਜੇ ਆਪਾਂ ਜਿੰਨਾ ਮਰਜ਼ੀ ਕਹ ਲਈਏ ਸਾਡਾ ਇੰਤਜ਼ਾਮ ਹੈਗਾ ਜੀ, ਨਾ ਹੈਗਾ ਨਾ, ਉਹ ਕੰਪਨੀ ਨਹੀਂ ਕਿਸੇ ਵੀ ਤਰ੍ਹਾਂ ਦਾ ਰਿਸਕ ਲੈਂਦੀ ਹੁੰਦੀ,
ਠੀਕ ਹੈ ਵੀਰੇ, ਠੀਕ ਹੈ। ਠੀਕ ਹੈ ਵੀਰੇ, ਠੀਕ ਹੈ। ਠੀਕ ਹੈ ਬਾਈ।
ਠੀਕ ਆ, ਠੀਕ ਆ ਬਾਈ,
ਉਹ ਘੱਟ ਦੇ ਸਕਦੇ ਤੁਹਾਨੂੰ। ਘੱਟ ਵੀ ਐਂ ਨਹੀਂ ਹੈਗਾ ਵੀ ਆਪਾਂ 5000 ਦਾ ਚੂਚਾ ਇਹਦੇ ਵਿੱਚ 3000 ਛੱਡ ਦਾਂਗੇ ਨਾ, ਉਹ ਉਨੀ ਆਪਾਂ ਨੂੰ ਸਪੇਸ, ਆਪਾਂ ਨੂੰ ਜਗ੍ਹਾ ਉੱਥੋਂ ਕਵਰ ਕਰਨੀ ਪਊ ਵੀ 3000 ਬਾਅਦ ਤੋਂ ਦੱਸਣਗੇ ਵੀ ਇੰਨੀ ਜਗ੍ਹਾ ਦੇ ਵਿੱਚ ਤੁਸੀਂ 3000 ਰੱਖ ਸਕਦੇ ਹੋ।
ਠੀਕ ਹੈ। ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਰੱਖ ਸਕਦੇ ਹਾਂ ਬਾਈ।
ਬਾਕੀ ਵੀਰੇ ਮਿਸਤਰੀ ਬਾਈ ਆਪਣੇ ਹੈਗੇ ਨੇ ਇੱਥੇ?
ਹਾਂਜੀ ਹਾਂ, ਹੈਗੇ ਨੇ, ਇੱਕ ਮਿੰਟ ਮੈਂ ਦੇਖਦਾ।
ਹਾਂ ਬਈ, ਮਿਸਤਰੀ ਨੇ ਬਾਈ।
ਹਾਂ ਬੁਲਾ ਲਓ ਵੀਰੇ। ਓਕੇ ਬਾਈ ਚੱਲ।
ਆਏ ਨਹੀਂ।
ਠੀਕ ਹੈ। ਅੱਛਾ ਵੀਰੇ, ਇਹ ਮਿਸਤਰੀ ਮੁੰਡਾ ਹੈ ਬਾਈ।
ਹਾਂਜੀ, ਇਹ ਨੇ ਆਪਣੇ ਮਿਸਤਰੀ ਵੀਰ।
ਠੀਕ
ਅੱਛਾ ਅੱਛਾ ਬਾਈ ਜੀ।
ਹਾਂਜੀ ਹਾਂ, ਕਿਸ਼ਨਗੜ੍ਹ ਦਾ ਤੁਹਾਨੂੰ ਦੱਸਿਆ ਸੀ।
ਹੈ ਵੀਰੇ, ਠੀਕ ਹੈ, ਠੀਕ ਹੈ।
ਵੀਰੇ ਕਿੰਨਾ ਤਜਰਬਾ ਹੋ ਗਿਆ ਆਪਾਂ ਨੂੰ ਫਾਰਮ ਪਾਉਣ, ਮਤਲਬ ਫਾਰਮ ਪਾਏ ਨੇ ਆਪਾਂ ਕਿੰਨੇ ਕੁ ਫਾਰਮ ਪਾਤੇ ਇਸ ਟਾਈਮ?
ਆਪਣੇ ਪਾਤੇ ਜੀ 50 ਤੋਂ ਪਲੱਸ ਹੋ ਗਏ।
50 ਤੋਂ ਪਲੱਸ ਪਲੱਸ ਪਾਤੇ ਮਤਲਬ ਬਾਈ। ਤੇ ਬਈ ਇਹ ਕਿਵੇਂ ਤੁਸੀਂ ਫਾਰਮ ਦਾ ਕਿਵੇਂ ਅੱਡ ਚੁਣ ਲਿਆ ਵੀ ਚੱਲੇ ਫਾਰਮ ਹੀ ਪਾਉਣੇ ਆ, ਇਹਦਾ ਕੀ ਕਾਰਨ ਹੋਇਆ?
ਪਰ ਇੱਕ ਤਾਂ ਸ਼ੌਂਕ ਤੀ ਵੀ
ਸ਼ੌਂਕ ਦੀ ਬਾਈ,
ਹਾਂ ਜੀ ਵੀਰੇ, ਠੀਕ ਹੈ
ਤੇ
ਸ਼ੌਂਕ ਦੀ ਬਾਈ,
ਜੀ।
ਇੱਕ ਆਪਾਂ ਨੂੰ ਮਾੜਾ ਜਿਹਾ ਤਜਰਬਾ ਆ ਗਿਆ ਜੀ।
ਠੀਕ ਹੈ ਜੀ।
ਤਜਰਬਾ ਆ ਗਿਆ ਬਾਈ।
ਹਾਂਜੀ।
ਤੇ ਬਾਈ ਹੁਣ ਮੰਨ ਕੇ ਚੱਲੋ ਕੋਈ ਆ ਪੈਸਾ ਲਾਉਂਦਾ ਬੰਦਾ ਹਨਾ ਬਾਈ, ਆਪਦਾ ਕਹਦੀ ਆਪਾਂ ਪੈਸਾ ਕੋਈ ਹਨਾ ਆਪਦੀ ਜਮਾ ਪੂੰਜੀ ਲਾਉਂਦਾ ਹੁੰਦਾ ਬਾਈ, ਉਹ ਕਿਹੜੀ ਗੱਲ ਧਿਆਨ ਚ ਰੱਖੇ ਫਾਰਮ ਪਾਉਂਦੇ ਸਮੇਂ ਬਾਈ?
ਹੂੰ ਹੂੰ। ਹਾਂਜੀ ਹਾਂਜੀ।
ਤੁਸੀਂ ਦੱਸ ਸਕਦੇ ਹੋ ਮਾੜਾ ਜਿਹਾ ਵੀ ਹਾਂ ਐਵੇਂ ਫਾਰਮ ਪਾਉਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਆਈ ਇਹਦੀ।
ਲੋਕੇਸ਼ਨ ਬਾਈ ਜੀ ਬਾਈ
ਹਾਂਜੀ। ਤੇ ਜੇ ਬਿਨਾਂ ਏਸੀ ਆ ਤਾਂ ਲੋਕੇਸ਼ਨ ਜ਼ਰੂਰੀ ਆ।
ਜ਼ਰੂਰੀ ਆ ਬਾਈ,
ਹਾਂਜੀ, ਚੜ੍ਹਦੀ ਛਿਪ ਦੀ ਜਿਹੜੀ ਹੁੰਦੀ ਹੈ ਜੀ।
ਜਿਹੜੀ ਹੁੰਦੀ ਆ ਬਾਈ।
ਤੇ ਇੱਕ ਇਹਦੇ ਜਿਹੜੇ ਗਾਡਰ ਨੇ ਜੀ, ਉਹ ਧਿਆਨ ਚ,
ਹਾਂਜੀ
ਅੱਛਾ ਅੱਛਾ ਬਾਈ
ਜਿਹੜੇ ਇਹ ਗਾਡਰ ਰੱਖੇ ਹੋਏ ਨੇ, ਸਭ
ਠੀਕ ਹੈ ਜੀ।
ਜੀ ਬਾਈ ਜੀ, ਜੀ ਬਾਈ ਜੀ ਬਾਈ।
ਤੋਂ ਪਹਿਲਾਂ ਇਹ ਜ਼ਰੂਰੀ ਨੇ ਜੀ। ਜਿਹੜੇ ਗਿਰ ਰਹੇ ਨੇ ਉਹ ਗਾਡਰਾਂ ਦੀ ਬਦੌਲਤ ਗਿਰੇ ਨੇ ਜਿੰਨੇ ਵੀ
ਠੀਕ ਹੈ ਵੀਰੇ।
ਅੱਛਾ, ਫਾਰਮ ਡਿੱਗ ਵੀ ਜਾਂਦੇ ਆ ਬਾਈ?
ਮਿਸਤਰੀ। ਹਾਂ ਜੀ, ਬਹੁਤ ਮਿਸਤਰੀਆਂ ਨੇ ਗਿਰੇ ਨੇ ਜੀ। ਚਲ ਆਪਾਂ ਕਿਸੇ ਦਾ
ਅੱਛਾ ਅੱਛਾ ਬਾਈ
ਹਾਂ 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 ਹਾਂ,
ਨਹੀਂ ਉਹ ਕਰ ਸਕਦੇ, ਪਰ ਉਹ
ਜੀ ਜੀ ਬਾਈ,
ਉਹ ਠੀਕ ਹੈ।
ਹੈਗਾ ਹੀ ਇਹ।
ਠੀਕ ਆ ਬਾਈ, ਠੀਕ ਆ।
ਅੱਛਾ ਜੀ, ਮਤਲਬ ਕਿ ਮੈंने ਇੱਕ ਤਾਂ ਗਾਡਰ ਵੀਰੇ, ਠੀਕ ਹੈ।
ਹਾਂਜੀ।
ਇਹ ਲਾਪਰਵਾਹੀ ਕਹਿ ਸਕਦੇ ਆ ਬਾਈ ਆਪਾਂ ਇਹਨੂੰ?
ਚਾਹੇ ਉਹ ਕੁਛ ਵੀ ਲਾ ਲਓ ਜੀ, ਵੀ ਆਪਣਾ ਜਿਹੜਾ ਇਹ ਤਜਰਬੇ ਦਾ ਉਹ ਹੈ।
ਜੀ ਬਾਈ। ਤਜਰਬੇ ਦਾ ਬਾਈ।
ਹਾਂ ਬਾਈ।
ਅੱਛਾ।
ਤੇ ਜਿਹੜਾ ਆਹ ਲਾ ਲਓ ਵੀ ਆਪਣਾ ਹਰ ਇੱਕ ਗਾਡਰ ਤੁਹਾਨੂੰ ਕਾਲਜ ਤੇ ਮਿਲੂਗਾ ਪ੍ਰੋਪਰ।
ਹਾਂ, ਕੋਲ ਤੇ ਹੈ ਜੀ, ਸੈਂਟਰ 'ਚ ਹੈ। ਹਾਂ ਹਾਂ, ਦੇਖ ਸਕਦੇ
ਅੱਛਾ ਅੱਛਾ ਬਾਈ।
ਇਹ ਜਾਣੀ ਕਿ 5 ਫੁੱਟ ਤੇ ਪਾਇਆ ਹੋਇਆ ਆਪਣੇ ਗਾਡਰ,
ਹੋ ਬਿਲਕੁਲ ਤੁਸੀਂ। ਠੀਕ ਹੈ ਵੀਰੇ,
ਠੀਕ ਹੈ, ਠੀਕ ਹੈ ਬਾਈ, ਠੀਕ।
ਆਪਾਂ 4 ਫੁੱਟ ਤੇ ਵੀ ਪਾ ਸਕਦੇ ਹਾਂ, ਤਾਂ ਵੀ ਕਾਲਜ ਤੇ ਆਊਗਾ ਪ੍ਰੋਪਰ।
ਠੀਕ ਹੈ ਬਾਈ, ਠੀਕ।
ਇੱਧਰ ਕੋਈ ਦਿੱਕਤ ਨਹੀਂ, ਇੱਧਰ ਲੈਂਟਰ ਆਊਗਾ ਜੀ।
ਇੱਧਰ ਲੈਂਟਰ ਆ ਬਾਈ।
ਠੀਕ ਹੈ, ਠੀਕ ਹੈ ਵੀਰੇ। ਆਹ ਜਿਹੜੇ ਮਤਲਬ ਕਿ ਬਾਂਸ ਇਹ ਪਾਏ ਹੋਏ ਨੇ ਆਹ,
ਹਾਂਜੀ
ਹਾਂਜੀ ਹਾਂਜੀ।
ਇਹ ਮਤਲਬ ਕਿ ਇਹਨਾਂ 'ਚ ਗੈਪ ਗੂਪ ਰੱਖਣਾ ਪੈਂਦਾ, ਮਤਲਬ ਕਿ ਇਹ ਕਿ ਨਾ ਵੀ ਐਂ ਰੱਖਦੇ ਮਾੜਾ ਹਿਸਾਬ ਨਾਲ, ਮਤਲਬ 4-4 5-5 ਇੰਚ ਨਾਲ?
ਨਹੀਂ, ਇਹ ਥੋੜਾ ਜਿਹੜਾ ਵਿੰਗਾ ਹੁੰਦਾ ਜੀ ਬਾਂਸ, ਉਹਦੇ ਡਿਫਰੈਂਸ ਨਾਲ ਹੈ ਵੀ ਜਿਵੇਂ ਮੰਨ ਲਓ ਇੱਥੇ ਗੈਪ ਜ਼ਿਆਦਾ ਹੈ, ਹਾਲੇ ਇਹ ਸੈਟਿੰਗ ਹੋਣੀ ਹੈ ਜੀ ਇਹਦੀ, ਜਦੋਂ ਪੂਲਾ ਪਊਗਾ ਇਹ ਜਾ ਕੇ ਗੈਪ ਹੋਰ ਘੱਟ ਜੂ, ਜਾਣੀ ਕਿ ਇਹ ਸਾਰੀ ਸੈਟਿੰਗ ਹੋਊਗੀ ਇਹਦੀ ਜਦੋਂ ਮਿੱਟੀ ਪਊਗੀ।
ਹਾਂ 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 ਵੀਰੇ, ਹਾਂ ਹਾਂ ਬਾਈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਮਤਲਬ
ਤੇ ਜਿਵੇਂ ਮੰਨ ਲਓ ਆਹ ਲਾ ਲਓ ਬਾਂਸ ਥੱਲੇ ਇਹ ਸਾਰਾ, ਜਦੋਂ ਬਾਂਸ ਲਚਕ ਮਾਰਦਾ ਜੀ ਇਹ,
ਜੀ।
ਠੀਕ ਹੈ ਵੀਰੇ।
ਜਦੋਂ ਆਪਾਂ ਕਹਿੰਦੇ ਨੇ ਲਚਕ, ਉਹ ਆਈ ਇਹ,
ਹਾਂ ਬਾਈ, ਠੀਕ ਹੈ ਵੀਰੇ,
ਠੀਕ ਹੈ,
ਜਾਣੀ ਕਿ ਇਹ ਤਾਹਾਂ ਹੋਊਗਾ ਹਾਲੇ ਜਦੋਂ ਮਿੱਟੀ ਪਊਗੀ, ਇਹਦੇ ਸਲਕੜਾ ਪੈਣਾ ਪੂਲਾ।
ਠੀਕ ਹੈ, ਠੀਕ ਹੈ। ਮਤਲਬ ਕਿ ਬਾਂਸਾਂ ਨੂੰ ਸਪੋਰਟ ਕਰਨ ਵਾਸਤੇ ਵੀਰੇ ਇੱਕ ਆਹ ਪਤਲੀ ਤਾਰ ਬੰਨੀ ਹੈ ਤੁਸੀਂ ਆਹ?
ਨਹੀਂ ਨਹੀਂ, ਇਹ ਟਾਂਟੀ ਹੈ ਜੀ, ਪ੍ਰੋਪਰ ਆਈ, ਇਹਦੇ ਉੱਤੇ ਬੰਨੀ ਹੋਈ ਹੈ, ਜਿਵੇਂ ਆਪਾਂ ਕੱਪੜੇ ਦੀ ਤੈਅ ਕਹਿੰਦੇ ਆ ਉਹ ਆਈ।
ਹਾਂ, ਅੱਛਾ, ਇਹ ਮਤਲਬ ਕਿ ਇਹਦੇ ਉੱਤੇ ਹੈ ਬਾਂਸਾਂ ਦੇ।
ਹਾਂਜੀ, ਇਹ ਜਾਣੀ ਕਿ 10 ਬਾਈ 12 ਦੀ ਹੈ ਜੀ।
ਅੱਛਾ ਵੀਰੇ, ਠੀਕ ਹੈ, ਠੀਕ। 10 ਬਾਈ 12 ਦੀ। ਇਹ ਮਤਲਬ ਕਿਉਂ ਵੀਰੇ ਬੰਨੀ ਕਿਵੇਂ, ਮਤਲਬ ਇਹਨਾਂ ਦੀ ਸੇਫਟੀ ਵਾਸਤੇ ਇਹ, ਮਤਲਬ ਕਿ ਇਹਨਾਂ ਟਾਈਟ ਰਹਿੰਦੇ ਨੇ ਇਸ ਨੀਚੇ?
ਹਾਂਜੀ, ਆਹ ਦੇਖੋ। ਹਾਂਜੀ, ਇਹ ਆਹ ਦੇਖੋ ਲੰਮੀ ਹੈ ਇਹ 12।
ਟਾਈਟ ਹੋ ਜਾਂਦੇ ਨੇ। ਇੱਕ ਜਿਹੜੀ ਆਪਾਂ ਪੂਲੇ ਪਾਵਾਂਗੇ ਉਹ ਨੀਚੋਂ ਨਹੀਂ ਲਮਕਦੇ, ਜਿਹੜੀ
ਠੀਕ ਹੈ ਵੀਰੇ, ਠੀਕ ਹੈ,
ਹਾਂ,
ਪੰਨੀ ਪਾਵਾਂਗੇ ਆਪਾਂ ਨਾ ਉਹ ਨੀਚੇ ਨਹੀਂ ਲਮਕੂਗੀ, ਇਹ ਨਾ ਜੱਕ ਬੰਨਿਆ
ਠੀਕ ਹੈ ਵੀਰੇ,
ਇਹਦੇ ਵਿੱਚ ਜਿਹੜੀ ਇਹ ਟਾਂਟੀ ਹੈ ਜੀ, ਇਹ ਇੱਥੋਂ ਲੈ ਕੇ ਉਹ ਉੱਥੇ ਤੱਕ ਜਾਣੀ ਕਿ 12 ਫੁੱਟ ਤੱਕ ਜਾਂਦੀ ਹੈ।
ਜਾਂਦਾ ਉਹਦਾ,
ਠੀਕ ਹੈ ਵੀਰੇ।
ਠੀਕ ਹੈ,
12 ਫੁੱਟ ਫੇਰ ਹੈ ਜੀ, 12 ਫੁੱਟ ਫੇਰ ਹੈ, ਤੇ ਜਾਣੀ ਕਿ ਚੜਾਓ ਕਰਕੇ, ਤੇ ਜਾਣੀ ਕਿ ਜਿਹੜਾ ਇਹਦੇ ਉੱਤੇ ਸਲਕੜਾ ਪੈਣਾ, ਜਿਵੇਂ ਆਪਾਂ ਸੰਗਲ ਦੀਆਂ ਅੜੀਆਂ ਕਹਿੰਦੇ ਉਵੇਂ ਫਸਣਾ ਜੀ ਇਹਦੇ ਵਿੱਚ।
ਹਾਂਜੀ ਬਾਈ। ਹਾਂ, ਅੱਛਾ, ਮਤਲਬ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ,
ਠੀਕ ਹੈ,
ਠੀਕ ਹੈ ਜੀ। ਤੇ ਇਹ ਤਾਰ ਨਾਲ ਬੰਨੀ ਹੁੰਦੀ ਹੈ ਜੀ ਉਹਨਾਂ ਦੀ, ਇਹ ਜਿਵੇਂ ਕੱਪੜੇ ਦੀ ਤੈਅ ਕਹਿੰਦੇ ਆ ਖੁੱਲਦੀ ਹੈ, ਉਵੇਂ ਖੁੱਲਦੀ ਹੈ ਜੀ ਇਹ।
ਠੀਕ ਹੈ ਬਾਈ,
ਠੀਕ ਹੈ ਬਾਈ।
ਠੀਕ ਹੈ ਵੀਰੇ, ਠੀਕ ਹੈ,
ਰੋਲ ਬਣੇ ਹੁੰਦੇ ਨੇ।
ਹਾਂਜੀ, ਤੇ ਬਸ ਇਹੀ ਹੈ ਜੀ, ਇੱਕ ਇਹਦੀ ਹਾਈਟ
ਠੀਕ ਹੈ ਵੀਰੇ, ਠੀਕ ਹੈ, ਠੀਕ।
ਅੱਛਾ ਅੱਛਾ ਬਾਈ।
ਜ਼ਮੀਨ ਤੋਂ ਮੜੀ ਚਾਹੀਦੀ ਆ, ਕਿਉਂਕਿ ਪਾਣੀ ਪੂਣੀ ਦਾ, ਤੇ ਆਹ
ਮਤਲਬ ਉੱਚਾ।
ਠੀਕ ਹੈ ਬਾਈ।
ਲਾ ਲਓ ਜਿਹੜਾ ਖਾਣ
ਕਿੰਨੀ ਕੁ ਹਾਈਟ ਚਾਹੀਦੀ ਹੈ ਬਾਈ ਤੁਹਾਡੇ ਹਿਸਾਬ ਨਾਲ, ਕਿੰਨੇ ਫੁੱਟ
ਉਹ ਡਿਪੈਂਡ ਕਰਦਾ ਜੀ ਵਾਹਣ ਤੇ ਵੀ, ਹਾਂ ਜਿਹੜਾ ਵੀ ਲਾ ਲਓ ਵੀ
ਵਾਹਣ ਜਾਂ ਰੋਡ ਕਹਿ ਦਿੰਦੇ ਆਪਾਂ ਨਾ ਬਾਈ?
ਬਸ ਆਮ ਪਾਣੀ ਨਾ ਆਉਂਦਾ ਹੋਵੇ, ਨਾਰਮਲ ਜ਼ਮੀਨ ਤੋਂ 2 ਫੁੱਟ ਉੱਚਾ, ਫੁੱਟ ਉੱਚਾ ਚਾਹੀਦਾ ਹੁੰਦਾ।
ਪਾਣੀ ਤੇ ਪਾਣੀ ਨਾ ਆਉਂਦਾ ਹੋਵੇ। ਜਿਹੜੀ ਕਿ ਇੱਥੇ ਇਹਦੇ ਹਲੇ ਤਿੰਨ ਰਦੇ ਲੱਗਣੇ ਨੇ ਜੀ, ਇੱਥੇ ਇਹਦੇ ਇੱਥੇ ਨਾ ਤਿੰਨ ਰਦੇ ਲੱਗਣੇ ਨੇ,
ਹਾਂਜੀ ਹਾਂ,
ਠੀਕ ਹੈ
ਇਹਦੇ ਮੇਲ ਮਿੱਟੀ ਹੋਣੀ ਆ ਤੇ ਇੱਥੇ ਹੋਣਾ ਜੀ।
ਜੀ ਬਾਈ।
ਅੱਛਾ, ਮਤਲਬ ਤਿੰਨ ਹੋਰ ਲੱਗਣਗੇ ਵੀਰੇ।
ਹਾਂਜੀ।
ਹਾਂ ਜੀ, ਇਹਦੇ ਮੇਲ ਮਿੱਟੀ ਹੋਣੀ ਆ,
ਇਹ ਇੱਥੇ ਮਤਲਬ ਆਹ ਫਰਸ਼ ਆ ਗਿਆ, ਇਹ ਆਹ ਫਰਸ਼ ਆ ਗਿਆ, ਆਹ ਲੇਵਲ।
ਇਹ ਫਰਸ਼ ਆ ਜੀ।
ਇਹ ਮਿੱਟੀ ਕਿਤੇ ਵੱਧ ਕਿਤੇ ਘੱਟ ਹੈ ਜੀ, ਪ੍ਰੋਪਰ ਸੈੱਟ ਕਰਨ ਵਾਲੇ।
ਠੀਕ ਬਾਈ।
ਹਾਂ ਜੀ,
50 ਤਾਂ ਆਪਾਂ ਫਾਰਮ ਪਾਤੇ ਹਨਾ, ਤੇ ਆਪਾਂ ਗੱਲ ਕਿੰਨਾ ਸਮਾਂ ਹੋਇਆ, ਸਮਾਂ ਕਿੰਨਾ ਐਕਸਪੀਰੀਅੰਸ ਹੋਇਆ ਵੀ ਤਜਰਬਾ ਸਮੇਂ ਦੇ ਹਿਸਾਬ ਨਾਲ?
ਹਾਂਜੀ। ਸਮੇਂ ਦੇ ਹਿਸਾਬ ਨਾਲ ਬਈ ਮੈਂ 9000 ਦਾ 9 ਤੋਂ ਲੱਗਿਆ ਸੀ, 2009 ਤੋਂ ਜੀ।
2009 ਤੋਂ ਵੀਰੇ, 2009 ਤੋਂ, ਮਤਲਬ ਆਪਾਂ 15 ਸਾਲ ਕਹਿ ਸਕਦੇ ਹਾਂ ਨਾ ਬਾਈ।
ਹਾਂਜੀ, ਹਾਂ ਜੀ, ਮੈਂ ਜਾਣੀ ਕਿ ਇਹ ਲਾਈਨ 'ਚ ਹੁਣ ਜ਼ਿਆਦਾ ਆਈ।
ਠੀਕ ਹੈ, ਠੀਕ ਹੈ ਬਾਈ। ਤੇ ਬਈ ਕਿਵੇਂ ਸੰਪਰਕ ਕਰ ਸਕਦੇ ਆਪਾਂ ਨਾਲ ਕੋਈ ਹੋਰ ਕਿਸੇ ਨੇ ਆਪਾਂ ਤੋਂ ਫਾਰਮ ਦੀ ਕੋਈ ਠੇਕਾ ਦੇਣਾ ਆਪਾਂ ਕਹਿ ਸਕਦੇ ਹਾਂ ਨਾ, ਕਿਵੇਂ ਨੰਬਰ ਬੋਲਦੇ ਆ?
ਹਾਂ ਜੀ, ਆਪਣਾ ਨੰਬਰ ਹੀ ਹੈ ਜੀ 95013 ਜੀ
ਮੋਬਾਈਲ ਨੰਬਰ ਆ।
95।
95013 ਵੀਰੇ, ਹਾਂ, 66769।
66769। ਹਾਂਜੀ,
ਠੀਕ ਹੈ ਵੀਰੇ, ਕੀ ਨਾਮ ਬਾਈ?
ਠੀਕ ਹੈ, ਠੀਕ ਹੈ, ਠੀਕ ਹੈ।
ਨੀਟਾ ਜੀ।
ਨੀਟਾ ਵੀਰੇ, ਠੀਕ ਹੈ ਬਾਈ।
ਠੀਕ ਹੀ ਕਰਦੇ ਸਿੱਧਾ ਬਾਈ ਤੁਸੀਂ ਬੰਦੇ ਨਾਲ?
ਹਾਂ ਜੀ, ਠੀਕ ਹੈ ਜੀ। ਹੁੰਦਾ
ਠੀਕ ਹੈ
ਮਤਲਬ ਰੇਟ ਰੂਟ ਵੀ ਦੱਸ ਦਿੰਦੇ ਵੀਰੇ, ਕੋਈ ਖੋਲ ਦੇ, ਕੋਈ ਗੱਲ ਨਹੀਂ।
ਉਹ ਰੇਟ ਆ ਜੀ ਜਿਹੜਾ ਉਹ ਪ੍ਰੋਪਰ ਕਰਦਾ ਜੀ, ਵੀ ਕਾਹਦੇ ਤੇ ਡਿਪੈਂਡ ਕਰਦਾ।
ਹਾਂ ਹਾਂ ਬਾਈ,
ਕੋਈ ਕਹਿੰਦਾ ਨਹੀਂ ਮਿੱਟੀ ਮੈਂ ਆਪ ਪਾ ਲੈਣਾ,
ਵਾਹ,
ਹਾਂ
ਠੀਕ ਹੈ, ਠੀਕ ਹੈ,
ਕੋਈ ਕਹਿੰਦਾ ਨਾ ਮੈਂ ਜਾਲੀ ਅੱਡ ਲਾ ਲੂੰ।
ਠੀਕ ਹੈ,
ਜਾਣੀ ਕਿ ਇਹ ਬਾਈ ਨਾਲ ਮੇਰਾ ਠੇਕਾ ਕੰਪਲੀਟ ਹੈ ਜੀ।
ਕੰਪਲੀਟ ਆ ਬਾਈ।
ਓਕੇ ਵੀਰੇ,
ਠੀਕ ਹੈ,
ਇਹਨੂੰ ਜਾਲੀ ਲਾ ਕੇ ਦੇਣੀ ਹੈ, ਪੱਲੀ ਲਾ ਕੇ ਦੇਣੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਇਹ ਟੀਪ ਉਹ ਹਾਂ,
ਮਤਲਬ ਜਿਹੋ ਜਿਹਾ ਕਸਟਮਰ ਚਾਹੂ ਤੁਹਾਨੂੰ ਕਾਲ ਕਰ ਲਓ ਵੀਰੇ। ਹਾਂ,
ਹਾਂਜੀ ਹਾਂ,
ਉਹ ਉਹਦੇ ਤਾਂ
ਤੁਹਾਡਾ ਨੰਬਰ ਆਪਾਂ ਪਾ ਦਾਂਗੇ।
ਉਹਦਾ ਮੌਕੇ ਜਿਹੀ ਜੀ ਗੱਲਬਾਤ ਹੋਊ ਜਿਹਾ ਰੇਟ ਹੋ ਜਾਏਗਾ।
ਹਾਂ ਜੀ।
ਮੇਨ
ਤੇ ਆਪਾਂ ਨੇ
ਠੀਕ ਹੈ।
ਗੱਲ ਬਾਈ, ਹਾਂ ਬਾਈ ਜੀ ਬਾਈ,
ਜਿਹੜਾ ਜਾਲੀ ਦਾ ਉਹ ਬਾਹਰੇ ਰੱਖਿਆ ਹੋਇਆ, ਹਲੇ ਇਹਦੇ ਥੱਲੇ ਲੱਗੇ ਨਹੀਂ ਕਾਬਲੇ, ਆਪਾਂ ਕਾਬਲੇ ਲਵਾਉਂਦੇ ਆ, ਚਗਾਠੀ ਕਾਬਲੇ ਜਿਹੜੇ ਲੱਗਦੇ ਆ ਉਹ ਸਾਰੇ ਲੱਗੇ ਹੋਏ ਆ।
ਹਾਂਜੀ ਬਾਈ। ਅੱਛਾ ਵੀਰੇ। ਠੀਕ।
ਤੁਹਾਡੀ ਖਾਸੀਅਤ ਬਾਈ ਜਿਹੜੀ ਬਾਈ ਨੇ ਦੱਸੀ ਬਈ ਸਿਰਦਰਦੀ ਕਰਨ ਦੀ ਲੋੜ ਨਹੀਂ ਪੈਣੀ ਹਨਾ ਹਲ ਨੂੰ।
ਹਾਂ,
ਹਾਂ, ਉਹ ਤਾਂ ਭਾਈ
ਨਾ ਨਾ, ਬਿਲਕੁਲ ਨਹੀਂ ਵੀਰੇ, ਮੈਂ ਇਹਨਾਂ ਲਵੇ ਆ ਕੇ ਇਹਨਾਂ ਨੂੰ ਮਹੀਨੇ ਤੋਂ ਪਲੱਸ ਹੋ ਗਿਆ ਇਹਨੂੰ।
ਠੀਕ ਹੈ ਵੀਰੇ, ਠੀਕ ਹੈ।
ਮੈਂ ਇਹਨਾਂ ਨੂੰ ਇੱਕ ਨਟ ਵੀ ਨਹੀਂ ਕਿਹਾ ਵੀਰੇ ਵੀ ਆਹ ਇੱਥੇ ਲਾਉਣਾ ਹੈ ਜਾਂ ਆਹ ਕਾਹਤੋਂ ਲਾਉਣਾ, ਬਲਕਿ ਇਹ ਮੈਨੂੰ ਦੱਸਦੇ ਨੇ ਵੀ ਬਾਈ ਜੀ ਆਹ ਇਹਦੇ ਵਾਸਤੇ, ਮੈਂ ਪੁੱਛ ਲੈਣਾ ਹੁੰਦਾ ਜਾਣ ਕੇ ਵੀ ਇਹਨੂੰ ਪਤਾ ਹੈਗਾ ਕਿ ਨਾ, ਵੈਸੇ ਹੀ ਲਾਈ ਜਾਂਦੇ ਨੇ ਹਨਾ,
ਠੀਕ ਹੈ। ਹਾਂਜੀ ਬਾਈ।
ਵੈਸੇ ਸਕਦੇ
ਹਾਂ, ਠੀਕ ਹੈ ਵੀਰੇ।
ਤੇ ਵੀ ਆਹ ਕਾਹਦੇ ਵਾਸਤੇ ਹੈ, ਇਹ ਦੱਸਦੇ ਨੇ ਬਾਈ ਆਹ ਚੀਜ਼ ਆਹ ਇਹਦੇ ਵਾਸਤੇ ਹੈ, ਠੀਕ ਹੈ ਨਾ।
ਜੀ ਬਾਈ,
ਕਹਿੰਦਾ ਮਤਲਬ ਵੀ ਆਪਾਂ ਜਿਵੇਂ ਠੇਕੇ ਤੇ ਦਿੰਦੇ ਹੁੰਦੇ ਹਾਂ ਹਨਾ, ਵੀ ਆਪਣੇ ਦਿਮਾਗ 'ਤੇ ਬੋਝ ਨਾ ਰਹੇ। ਵੀ ਜਿਵੇਂ ਕਈ ਵਾਰ ਹੁੰਦਾ ਬੰਦਾ ਘਰ ਦੇ ਵਿੱਚ ਇਕੱਲਾ ਜਾਣਾ ਹੁੰਦਾ, ਉਰਾ
ਬੋਝ ਨਾ।
ਠੀਕ ਹੈ।
ਪਰਾਂ ਆਉਣਾ ਜਾਣਾ, ਟੈਨਸ਼ਨ ਜਿਹੀ ਰਹਿੰਦੀ ਹੈ, ਠੀਕ ਹੈ।
ਜੀ ਬਾਈ ਜੀ।
ਮੈਨੂੰ ਕੋਈ ਫੀਲ ਨਹੀਂ ਹੁੰਦਾ ਵੀ ਮੇਰੇ ਘਰੇ ਕੋਈ ਕੰਮ ਵਾਲਾ ਮਿਸਤਰੀ ਆ ਰਿਹਾ, 1% ਵੀ ਮੇਰੇ ਤੇ ਕੋਈ ਦਿਮਾਗ 'ਤੇ ਉਹ ਨਹੀਂ ਅਸਰ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ, ਹਨਾ।
ਠੀਕ ਹੈ, ਠੀਕ ਹੈ ਵੀਰੇ। ਹੂੰ। ਮਤਲਬ ਜੇ ਕਿਸੇ ਨੇ ਨਵਾਂ ਫਾਰਮ ਬਣਾਉਣਾ ਵੀਰੇ, ਬਾਈ ਨਾਲ ਸਿੱਧਾ ਕੰਟੈਕਟ ਕਰ ਸਕਦਾ ਬਾਈ ਬਣ ਕੇ, ਮਤਲਬ ਕੋਈ ਸਿਰਦਰਦੀ ਨਹੀਂ ਵੀਰੇ।
ਬਾਕੀ
ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਦਾ ਇੱਕ ਨੰਬਰ ਕੰਮ ਹੈ, ਬਿਲਕੁਲ ਹੀ ਸਿਰਾ ਗੱਲਬਾਤ ਲਾਈ ਹੋਈ ਹੈ ਬਾਈ ਨੇ।
ਵੀਰੇ ਬਹੁਤ ਕੰਮ ਬਹੁਤ ਸੋਹਣਾ ਹੈਗਾ। ਹਾਂ, ਪਹਿਲਾਂ ਵੀ ਅਸੀਂ ਜਿਹੜਾ ਇਹਨਾਂ ਦੇ ਫਾਰਮ ਦੇਖ ਕੇ ਆਏ ਪਰ ਸਾਰੇ ਬਹੁਤ ਸੋਹਣੇ ਬਣੇ ਹੋਏ ਨੇ, ਪੁੱਛ ਕੇ ਸਾਰਾ ਕੁਝ ਕਰਕੇ ਹਨਾ, ਫੇਰ ਇਹ ਬਾਈ ਨਾਲ ਸੰਪਰਕ ਕੀਤਾ ਸੀ ਆਪਾਂ।
ਹਾਂ, ਬਾਕੀ ਤੁਸੀਂ ਵੀਰੇ ਕੌਲੇ ਦੇਖ ਸਕਦੇ ਹੋ ਜਮੀ ਯਾਰ, ਮੈਂ ਕਹਿੰਦਾ ਬਾਈ ਮੁਕਾਬਲਾ ਨਹੀਂ ਬੰਦੇ ਦਾ ਯਾਰ, ਬਹੁਤ ਘੈਂਟ ਕੰਮ ਹੈ ਵੀਰੇ।
ਕੱਲੀ ਕੱਲੀ ਚੀਜ਼ ਐ ਨੱਕ ਦੀ ਹੋਊਗਾ, ਸੂਤ 'ਚ ਹੋਊਗਾ, ਗੁਣੀ 'ਚ ਹੈ ਸਾਰਾ ਕੰਮ। ਇਹ ਨਹੀਂ ਹੈਗਾ ਵੀ ਅਗਰ ਦੂਰ ਵਾਲਾ ਦੇਖਣ ਦਾ ਕਹਿੰਦਾ ਵੀ ਇਹ ਤਾਂ ਬੁਰਜੀ ਨੇ ਐਂ ਕੱਢ ਲਾਂਗੇ, ਪਰ ਕੰਮ ਉਹਦਾ ਕਹਿੰਦਾ ਜਿਸ ਕਾ ਕੰਮ ਉਸਕੋ ਸਾਜੇ।
ਠੀਕ ਹੈ ਜੀ। ਠੀਕ।
ਇਹ ਜਦੋਂ ਬੰਦਾ ਕੰਮ 'ਚ ਵੜਦਾ ਉਦੋਂ ਪਤਾ ਲੱਗਦਾ।
ਹਾਂ, ਉਦੋਂ ਪਤਾ ਲੱਗਦਾ ਬਾਈ,
ਦੇਖਣ ਨੂੰ ਤਾਂ ਆਪਾਂ ਕਹਿੰਦੇ ਨੇ ਤਾਂ ਬੁਰਜੀ ਨੇ ਆਪਾਂ ਕੱਢ ਲਾਂਗੇ ਆ, ਪਰ ਉਹਦਾ ਕਹਿੰਦਾ ਜਦੋਂ ਡਿੱਗਦਾ ਫਿਰ ਉਦੋਂ ਪਤਾ ਲੱਗਦਾ।
ਕੱਢ ਲੈਣੇ ਬਾਈ। ਹਾਂ ਹਾਂ ਹਾਂ, ਉਦੋਂ ਪਤਾ ਲੱਗਦਾ ਬਾਈ।
ਹਾਂ
ਠੀਕ ਹੈ ਵੀਰੇ।
ਤੇ
ਨਾ, ਦੋ ਦਿਨ ਤਾਂ ਸਮਝ ਲੈ ਵੀ ਸਾਡੇ ਘਰੇ ਉਰੇ ਮਤਲਬ ਕੰਮ ਕਰਦੇ ਕਰਦੇ ਵੀ ਫੋਨ ਆਏ ਨੇ ਵੀ ਬਾਈ ਐਂ ਕਰਕੇ ਯਾਰ ਫਲਾਣਾ ਫਾਰਮ ਫਲਾਣੇ ਨੇ ਪਾਇਆ ਤੇ ਉਹ ਡਿੱਗ ਗਿਆ ਯਾਰ।
ਹਾਂ, ਠੀਕ ਹੈ ਬਾਈ। ਠੀਕ ਹੈ, ਠੀਕ
ਇਹ ਬਾਈ ਫਿਰ ਵੀ ਨਹੀਂ ਕਹਿੰਦਾ ਵੀ ਯਾਰ ਮੈਂ ਤਾਂ ਕਰ ਨਹੀਂ ਸਕਦਾ ਜਾਂ ਨਹੀਂ ਵਾਲਾ, ਕਹਿੰਦਾ ਵੀ ਕੋਈ ਗੱਲ ਨਹੀਂ ਵੀਰੇ, ਜਦੋਂ ਟਾਈਮ ਹੋਇਆ ਆਪਾਂ ਕਰ ਜਾਂਗੇ ਤੁਹਾਡਾ।
ਬਾਈ ਦਾ ਸੁਭਾਅ ਵੀ ਮੈਂ ਕਹਿਣਾ ਬਾਈ
ਕਰ ਦਾਂਗੇ ਬਾਈ।
ਸੁਭਾਅ ਮਾ ਬਹੁਤ ਨਾਈਸ ਸੁਭਾਅ ਹੈ,
ਜਮੀ ਹਨਾ ਟੋਊ ਆ ਹਨਾ ਬਾਈ ਦਾ ਸੁਭਾਅ।
ਨਾ ਨਾ ਯਾਰ, ਵਧੀਆ ਵਿਚਾਰਾ ਬੰਦਾ।
ਬਹੁਤ ਮਤਲਬ ਦਿਲੋਂ ਬਹੁਤ ਵਧੀਆ।
ਠੀਕ ਹੈ ਬਾਈ।
ਉਹ ਨਹੀਂ ਹੈਗਾ ਵੀ ਫਲਾਣੇ ਤੋਂ ਪਵਾ ਲਿਆ ਮੈਂ ਕਿਉਂ ਪਾਵਾਂ,
ਹਾਂ ਹਾਂ ਹਾਂ,
ਮੈਂ ਕਿਉਂ ਬਾਬਾ
ਜਾਂ ਪਹਿਲਾਂ ਤੁਹਾਨੂੰ ਮੈਂ ਕਿਉਂ ਨਹੀਂ ਦਿਖਿਆ, ਨਾ ਇੱਦਾਂ ਦੀ ਕੋਈ ਗੱਲ ਨਹੀਂ, ਨਾ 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 ਜਮੀ ਵੀ ਨਹੀਂ।
ਠੀਕ ਹੈ, ਮਤਲਬ ਕਿ ਉਹ ਖਹਿਬਾਜੀ ਨਹੀਂ। ਠੀਕ ਹੈ ਬਾਈ।
ਕਈ ਵਾਰ ਵਿੱਚ ਇਹੋ ਜਿਹੇ ਹੁੰਦੇ ਨੇ ਬਈ ਐਂ ਕਰਕੇ ਪਵਾ ਤਾਂ ਅਸੀਂ, ਸਾਡਾ ਰਿਸ਼ਤੇਦਾਰ ਹੈ ਵੀ ਯਾਰ ਤੂੰ ਗੇੜਾ ਮਾਰ ਜਾਏਗਾ, ਇਹ ਗੇੜਾ ਮਾਰ ਕੇ ਆਉਂਦਾ ਨਹੀਂ।
ਹਾਂ ਬਾਈ। ਹਾਂ, ਠੀਕ ਹੈ ਬਾਈ। ਠੀਕ ਹੈ ਬਾਈ।
ਵਾਲਾ ਕਹਿੰਦਾ ਤੁਹਾਡਾ ਮਿਸਤਰੀ ਯਾਰ ਮੈਂ ਕਿਉਂ ਵਿੱਚ ਇੰਟਰਫੇਅਰ ਕਰਾਂ ਹਨਾ,
ਹਾਂ, ਮੈਂ ਕਿਉਂ ਆਵਾਂ ਬਾਈ।
ਇੰਟਰਫੇਅਰ ਕਰਾਂ
ਹਾਂ, ਠੀਕ ਹੈ, ਠੀਕ ਹੈ।
ਵੀ ਜਿਹੜਾ ਮਿਸਤਰੀ ਹੈ ਵਧੀਆ ਹੈ, ਵਧੀਆ ਚੰਗਾ ਭਾਲੀ ਹੋਊਗਾ, ਤੁਸੀਂ ਨੇ ਕਿਹੜਾ ਮਾੜਾ ਭਲਾ।
ਠੀਕ ਠੀਕ।
ਵਾਲਾ ਕਹਿੰਦਾ ਨਹੀਂ ਯਾਰ, ਵੀ ਭਰੋਸਾ ਜਾਣੀ ਕਿ ਇਹ 'ਤੇ ਹੈ।
ਹਾਂ ਹਾਂ ਹਾਂ, ਠੀਕ ਹੈ ਬਾਈ।
ਉਹ ਰਿਸ਼ਤੇਦਾਰੀ ਕਰਕੇ ਕਈ ਵਾਰ ਬੰਦੇ ਤੋਂ ਕੰਮ ਕਰਾਉਣਾ ਪੈ ਜਾਂਦਾ, ਅਗਲਾ ਕਹਿੰਦਾ ਰਿਸ਼ਤੇਦਾਰੀ 'ਚ ਹੈਗੇ ਤੇ ਯਾਰ ਤੈਂ ਬਾਹਰੋਂ ਕਿਉਂ ਕਰਿਆ, ਠੀਕ ਹੈ।
ਹਾਂ ਹਾਂ ਵੀਰੇ, ਬਾਹਰੋਂ ਕਿਉਂ ਕਰਿਆ ਅਗਲਾ ਕਹਿ ਜਾਂਦਾ ਬਾਈ।
ਹਾਂ, ਇਹ ਚੀਜ਼ ਹੁੰਦੀ ਹੈ।
ਹਾਂ, ਠੀਕ ਹੈ। ਮਤਲਬ ਕਿ ਬਾਈ ਨਾਲ ਬਾਈ ਜੇ ਮਤਲਬ ਕਿਸੇ ਨੇ ਫਾਰਮ ਬਣਾਉਣਾ ਬਾਈ ਨਾਲ ਜ਼ਰੂਰ ਕਨੈਕਟ ਕਰਿਓ ਯਾਰ ਵੀਰੇ।
ਬਿਲਕੁਲ ਵੀਰੇ ਬਿਲਕੁਲ।
ਮਤਲਬ ਕਿ ਕੰਮ ਤੁਸੀਂ ਦੇਖ ਸਕਦੇ ਹੋ, ਮੈਂ ਕਹਿੰਦਾ ਵੀਰੇ ਬਹੁਤ ਸੋਹਣਾ ਕੰਮ ਹੈ ਵੀਰੇ ਦਾ ਯਾਰ।
ਜੇ ਮੈਂ ਤਾਂ ਇਹ ਕਹਿੰਦਾ ਦੇਖੋ ਪ੍ਰੋਪਰ ਤਰੀਕੇ ਦਾ ਕੰਮ ਕਰਾਉਣਾ ਹੈ ਤਾਂ ਜ਼ਰੂਰ ਸੰਪਰਕ ਕੀਤਾ ਜਾਵੇ ਇਹਨਾਂ ਨਾਲ।
ਬਾਕੀ ਜਿਹੜੇ ਜਾਲੀ ਦਾ ਉਹ ਬਾਹਰਲੇ ਪਾਸੇ ਦਿਖਾ
ਠੀਕ ਹੈ ਵੀਰੇ।
ਤਾਂ ਉਹਦਾ ਨਾ ਗਰੀਬੀ ਦਾ ਵੀ ਹੋਇਆ, ਠੀਕ ਹੈ, ਹੁਣ ਤੱਕ ਦਿਹਾੜੀਆਂ ਕੀਤੀਆਂ ਨੇ।
ਜੀ।
ਠੀਕ ਹੈ, ਜੇ ਤਾਂ ਹੁੰਦੇ ਹੁਣ ਸਾਡੇ ਵੀ 20-25 ਕਿੱਲੇ ਦੇ ਫਿਰ ਵੀ ਦਿਮਾਗ 'ਚ ਉਹੀ ਕੀੜਾ ਹੁੰਦਾ ਵੀ ਬਾਹਰ ਜਾਵਾਂਗੇ, ਕਿਉਂਕਿ ਆਮਦਨੀ ਘੱਟ ਹੈ, ਖਰਚੇ ਜ਼ਿਆਦਾ ਨੇ, ਉਹਦੇ ਕਰਕੇ ਫਿਰ ਦਿਮਾਗ ਉੱਥੇ ਜ਼ੋਰ ਦਿੰਦਾ ਵੀ ਉਰੇ ਕੋਈ ਨਾ ਕੋਈ ਕੰਮ ਦੇਖੋ ਵੀ ਜਿਹੜਾ ਆਪਾਂ ਜਿੰਨਾ ਕੁ ਖਰਚਾ ਕਰ ਸਕੀਏ ਤੇ ਆਪਾਂ ਨੂੰ ਆਮਦਨ ਵੱਧ ਹੋ ਜੇ ਤੇ ਆਪਾਂ ਕਿਸੇ ਤੇ ਨਿਰਭਰ ਨਾ ਰਹਿ ਸਕੀਏ, ਵੀ ਆਪਾਂ ਇਕੱਲੇ ਜਾਣੇ ਘਰੇ ਚੱਲੀਏ ਜਾਣ।
ਜੀ ਬਈ ਇਹ ਆਪਾਂ ਨਾਲੇ ਕਿਹਦੀ ਗੁਲਾਮੀ ਕਿਸੇ ਦੀ ਵੀ ਹੈ ਨਾ ਬਾਈ, ਜਿਹੜੀ ਮੇਨ ਗੱਲ
ਉਹ ਗੁਲਾਮੀ ਕਰਨ ਨਾਲੋਂ ਆਪਦਾ ਕੰਮ ਕਰ ਲਓ ਨਾ, ਨਾਲੇ ਭੱਜ ਕੇ ਕੰਮ ਕਰੋਗੇ, ਵੱਧ ਕੰਮ ਕਰੋਗੇ।
ਆਪਦਾ ਕੰਮ ਵੱਧ ਕੰਮ ਕਰੋ।
ਜੇ ਕਿਸੇ ਦੀ ਗੁਲਾਮੀ 'ਚ ਤੁਸੀਂ 8 ਘੰਟੇ ਕੰਮ ਕਰ ਰਹੇ ਹੋ, ਜੇ ਤੁਹਾਨੂੰ ਉਹੀ ਕੰਮ 12 ਘੰਟੇ ਕੰਮ ਕਰਕੇ ਵੀ ਤੁਹਾਨੂੰ ਸੰਤੁਸ਼ਟੀ ਮਿਲੂਗੀ ਵੀ ਯਾਰ ਘੱਟੋ ਘੱਟ ਆਪਦਾ ਕੰਮ ਤਾਂ ਮਾਲਕ ਦਾ ਹੈਗਾ, ਮੈਂ ਕਿਸੇ ਦੀ ਟੋਕਾ ਟਾਕੀ ਤਾਂ ਨਹੀਂ ਹੈਗੀ।
ਹਾਂ ਬਈ ਠੀਕ ਹੈ ਬਾਈ। ਟੋਪੜਾ ਤੇ ਬਾਈ ਜਦੋਂ ਆਪਾਂ ਹੁਣ ਤੁਸੀਂ ਸੋਚੀ ਹੋਣਾ ਇਹ ਫਾਰਮ ਪਾਉਣ ਦੀ, ਕਈ ਵਾਰ ਕੋਈ ਨੈਗੇਟਿਵ ਪੁਆਇੰਟਸ ਹੁੰਦੇ ਨੇ ਨਾ, ਕੋਈ ਨੈਗੇਟਿਵ ਪੀਪਲ ਹੁੰਦੇ ਨੇ ਆਪਣੇ ਲਵੇ, ਲੋਕ ਹੁੰਦੇ ਨੇ ਆਲੇ ਦੁਆਲੇ, ਉਹ ਕੋਈ ਪ੍ਰੋਬਲਮ ਕ੍ਰੀਏਟ ਕਰਦੇ ਨੇ ਹੈ ਤੁਹਾਡੇ ਲਵੇ?
ਵੀਰੇ ਤੁਹਾਡੇ ਸਲਾਹ ਦੇਣ ਵਾਲੇ ਹੁੰਦੇ ਨੇ, ਫਰੀ ਦਾ ਗਿਆਨ ਵੰਡਣ ਵਾਲੇ ਲੋਕ ਨੇ।
ਜੀ ਬਾਈ।
ਐਂ ਕੋਈ ਨਹੀਂ ਕਹਿੰਦਾ ਵੀ ਤੂੰ ਤੰਗ ਹੈ, ਤੇਰਾ ਹੱਥ ਟਾਈਟ ਹੈ, ਚੱਕ 10,000 ਰੁਪਈਆ, ਐਂ ਨਹੀਂ ਕੋਈ ਕਹਿੰਦਾ।
ਹਾਂ ਵੀ ਮੈਂ ਹੈਲਪ ਕਰ, ਠੀਕ ਹੈ।
ਐਂ ਜ਼ਰੂਰ ਕਹਿਣਗੇ ਆਹ ਯਾਰ ਕੰਮ ਇਹ ਤਾਂ ਯਾਰ ਇਹ ਤਾਂ ਵਧੀਆ ਨਹੀਂ ਹੈਗਾ ਕੰਮ।
ਹਾਂ ਉਹੀ ਪੁੱਛ ਰਿਹਾ ਵੀ ਤੁਹਾਡੀ ਕੋਈ ਹੈ ਮਤਲਬ ਆਉਂਦੇ ਨੇ ਬਾਈ?
ਬਹੁਤ ਆਉਂਦੇ ਨੇ ਵੀਰੇ, ਬਹੁਤ ਬਹੁਤ। ਤੁਸੀਂ ਜਿਹੜਾ ਮਰਜ਼ੀ ਕੰਮ ਕਰ ਲਓ, ਤੁਸੀਂ 2 ਨੰਬਰ ਦਾ ਕੰਮ ਕਰ ਲਓ, ਉਹ 'ਚ ਵੀ ਤੁਹਾਨੂੰ 50% ਲੋਕ ਚੰਗਾ ਕਹਿਣਗੇ, ਠੀਕ ਹੈ, ਉਹਦੇ ਵਿੱਚ 50% ਤੁਹਾਨੂੰ ਲੋਕ ਮਾੜਾ ਕਹਿਣਗੇ।
ਅੱਛਾ ਜੀ, ਠੀਕ ਹੈ ਬਾਈ, ਠੀਕ ਜੀ ਬਾਈ। ਚੰਗਾ ਕਹਿਣਗੇ ਬਾਈ। ਆਪਾਂ ਜਿਹਦੀ ਵੀ ਕਿਸੇ ਸੁਣਨੀ ਨਹੀਂ ਚਾਹੀਦੀ ਵੀ ਆਪਾਂ ਕਿਹੜਾ ਵੀ ਆਪਦਾ ਫੀਲਡ 'ਚ
ਨਾ ਨਾ ਨਾ, ਆਪਦੇ ਮਨ ਦੀ ਕਰੋ, ਆਪਦੇ ਦਿਲ ਦੀ ਕਰੋ, ਆਪਦੇ ਪਰਿਵਾਰ ਦੀ ਸੁਣੋ, ਠੀਕ ਹੈ ਨਾ, ਘਰੇ ਬਹਿ ਕੇ ਸਲਾਹ ਕਰੋ, ਬਾਹਰਲੇ ਲੋਕਾਂ ਨਾਲੋਂ ਸੁਣਨ ਨਾਲੋਂ, ਕਿਉਂਕਿ ਸਾਥ ਆਪਣਾ ਲੋਕਾਂ ਨੇ ਨਹੀਂ ਦੇਣਾ, ਘਰ ਦੇ ਫੈਮਿਲੀ ਮੈਂਬਰਾਂ ਨੇ ਦੇਣਾ।
ਸੁਣੋ ਬਾਈ। ਠੀਕ ਲੋਕ ਕਰਦੇ ਨੇ। ਠੀਕ ਆ ਬਾਈ, ਠੀਕ
ਤੁਸੀਂ ਮਤਲਬ ਤੁਹਾਡਾ ਆਪਦਾ ਦਿਮਾਗ ਕਰਨਾ, ਆਪਦੀ ਤੁਹਾਡੀ ਜੇਬ ਲੱਗਣੀ ਹੈ, ਤੁਸੀਂ ਆਪਦੀ ਜੇਬ ਦੇਖੋ ਵੀ ਕਿੰਨਾ ਕੁ ਚੱਲ ਸਕਦੀ ਹੈ।
ਜੇਬ ਲੱਗਣੀ ਬਾਈ
ਲੋਕ ਤਾਂ ਬਹੁਤ ਕੁਛ ਕਹਿੰਦੇ ਨੇ।
ਬਹੁਤ। ਤੇ ਬਈ ਤੁਸੀਂ ਘਰੇ ਕੀਤੀ ਇਹਦਾ ਰਾਬਤਾ ਆਪਦੇ ਘਰਦਿਆਂ ਨਾਲ ਇਹ ਗੱਲ ਬਾਰੇ, ਮਤਲਬ ਫਾਰਮ ਬਾਰੇ?
ਹਾਂ, ਘਰੇ ਸਲਾਹ ਕਰਕੇ ਵੀਰੇ ਪੂਰੀ ਫੈਮਿਲੀ ਚ, ਠੀਕ ਹੈ ਨਾ, ਪੂਰੇ ਬਹਿ ਕੇ ਬੱਚਿਆਂ 'ਚ ਵਾਈਫ ਨਾਲ ਬਹਿ ਕੇ ਬੱਚਿਆਂ ਨਾਲ ਬਹਿ ਕੇ ਸਲਾਹ ਨਾਲ ਸਲਾਹ ਕੀਤੀ ਹੈ, ਤਾਂ ਅਸੀਂ ਨੇ ਇਹੀ ਕੰਮ ਸਾਰਿਆਂ ਨੇ ਚੁਣਿਆ।
ਹਾਂਜੀ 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 ਜੀ ਬਾਈ।
ਕਹਿੰਦੇ ਬਿਲਕੁਲ ਓਕੇ ਰਿਪੋਰਟ ਹੈ ਵੀ ਇਹ ਕਰਨ 'ਚ ਆਪਾਂ ਨੂੰ ਬੈਨੀਫਿਟ ਹੈ।
ਓਕੇ ਰਿਪੋਰਟ ਆ ਬਾਈ, ਬੈਨੀਫਿਟ ਆ ਬਾਈ।
ਠੀਕ ਹੈ ਬਾਈ।
ਤੇ ਬਈ ਕੋਈ ਹੋਰ ਆਪਾਂ ਸੁਨੇਹਾ ਦੇਣਾ ਚਾਹੁੰਦੇ ਹੋਈ ਅੱਜ ਦੀ ਨੌਜਵਾਨੀ ਕਹਿ ਦਈਏ ਜਾਂ ਆਪਾਂ ਕੋਈ ਹੋਰ ਕਿਸਾਨ ਵੀਰਾਂ ਨੂੰ ਮੇਨ ਗੱਲ ਵੀਰੇ।
ਸੁਨੇਹਾ ਤਾਂ ਵੀਰ ਜੀ ਦੇਖੋ ਇਹ ਹੈਗਾ ਵੀ ਦੇਖੋ ਜਿੰਨਾ ਅੱਜ ਦੇ ਟਾਈਮ 'ਚ ਤੁਸੀਂ ਆਪ ਮਿਹਨਤ ਕਰਕੇ ਕੋਈ ਵੀ ਕੰਮ ਕਰੋਗੇ ਤਾਂ ਜ਼ਿਆਦਾ ਬੈਨੀਫਿਟ ਰਹੂਗਾ ਦੂਜੇ ਦੀ ਗੁਲਾਮੀ ਕਰਨ ਨਾਲੋਂ।
ਜੀ ਬਾਈ, ਬੈਨੀਫਿਟ ਹੋ ਦੂਜੀ ਗੱਲ
ਤੇ ਬੱਚੇ ਅੱਜ ਕੱਲ੍ਹ ਮੈਂ ਪੇਰੈਂਟਸ ਨੂੰ ਇਹ ਕਹਿਣਾ ਵੀ ਆਪਦੇ ਬੱਚਿਆਂ ਨੂੰ ਘੱਟੋ ਘੱਟ ਕੋਈ ਹੱਥੀਂ ਹੁਨਰ ਦਾ ਕੰਮ ਸਿੱਖਣ ਦਾ ਮੌਕਾ ਦਿਓ,
ਜੀ ਬਾਈ, ਕੋਈ ਸਕਿੱਲ
ਹੂੰ
ਨਾ ਕਿ ਇਹ ਕਹੋ ਵੀ ਹਾਂ ਹਾਈਲਾਈਟ ਕਰ ਪੁੱਤ ਬਾਹਰ ਵਗ ਜਾ।
ਬਾਹਰ ਵਗ ਜਾ।
ਠੀਕ ਹੈ, ਜੇ ਸਾਲ 2 ਸਾਲ ਨਾ ਤੁਸੀਂ ਇੱਧਰ ਹੀ ਬੱਚੇ ਨੂੰ, ਕਿਉਂਕਿ ਜਿਹੜੀ ਮੈਂ ਕਹਿੰਦਾ ਆਹ 2015 ਤੋਂ ਬਾਅਦ ਬੱਚਾ ਜਨਮ ਲੈ ਰਿਹਾ, ਕਿਸੇ ਨੂੰ ਵੀ ਕੋਈ ਵੀ ਪੇਰੈਂਟਸ ਇਹ ਨਹੀਂ ਕਹਿ ਰਿਹਾ ਵੀ ਪੁੱਤ ਆਹ ਕੰਮ ਤੂੰ ਸਿੱਖ ਲੈ, ਸਾਰੀ ਬਾਹਰਲਾ ਕੀੜਾ
ਸਹੀ ਹੈ ਜੀ ਬਾਈ। ਠੀਕ ਹੈ ਬਾਈ, ਠੀਕ ਹੈ ਬਾਈ,
ਹੂੰ
ਵੀ ਉਹ ਬਾਹਰ ਵਾਲੇ ਵੀ ਕਿੰਨਾ ਕੁ ਚਿਰ ਰੋਟਣਗੇ ਤੁਹਾਨੂੰ,
ਹੂੰ
ਠੀਕ ਹੈ।
5 ਸਾਲ 10 ਸਾਲ ਕਿੰਨਾ ਕੁ ਚਿਰ।
ਕਿੰਨਾ ਚਿਰ ਬਾਈ
ਆਪ ਤਾਂ ਬੱਚਿਆਂ ਨੂੰ ਤੁਸੀਂ ਬਾਹਰ ਭੇਜੀ ਜਾਂਦੇ ਹੋ, ਤੁਹਾਨੂੰ ਕੌਣ ਸਾਂਭੂ?
ਤੁਹਾਨੂੰ ਕੌਣ ਸਾਂਭੂ? ਤੇ ਬਈ ਇੱਕ ਗੱਲ ਹੋਰ ਵੀ ਮੈਂ ਦਿਮਾਗ 'ਚ ਆ ਰਹੀ ਵੀ ਇਹ ਕਿਉਂ ਭੱਜ ਰਹੇ ਨੇ ਯਾਰ ਪਸ਼ੂ ਪਾਲਣ ਤੋਂ ਬਾਈ ਲੋਕ ਯਾਰ? ਪਸ਼ੂ ਕੋਈ ਵੀ ਆਪਾਂ ਦੇਖ ਲਿਆ, ਆਪਾਂ ਕੋਈ ਮੱਝਾਂ ਛੱਡਤੀਆਂ ਲੋਕਾਂ ਨੇ ਬਾਈ,
ਵੀਰੇ ਤੁਹਾਨੂੰ ਮੈਂ ਦੱਸੀ ਜਾਂਦਾ, ਹੁਣ ਮਿਹਨਤ ਕਰਨਾ ਲੋਕਾਂ ਨੇ ਛੱਡਤਾ,
ਯਾਰ ਕੀ ਤੁਸੀਂ ਦੱਸਿਆ ਵੀ ਬਾਈ ਪ੍ਰੋਫਿਟ ਹੈਗਾ?
ਛੱਡਤਾ।
ਮਿਹਨਤ ਹੁੰਦੀ ਨਹੀਂ, ਫਰੀ ਦਾ ਕੰਮ ਕਰਨਾ, ਫਰੀ ਦਾ ਮਤਲਬ ਜਿਹੜੀ ਆਮਦਨ ਹੈ ਉਹ 'ਤੇ ਗਿੱਝੇ ਹੋਏ ਲੋਕ, ਜਿਹੜਾ ਬਸ ਵੀ ਊਈਂ ਬਣ ਜੇ, ਸੌਖਾ ਬਣ ਜੇ, ਦੂਜੇ ਦੀ ਗੁਲਾਮੀ ਕਰ ਲੈਣਗੇ ਪਰ
ਠੀਕ
ਹਾਂ ਵੀਰੇ, ਠੀਕ ਹੈ, ਠੀਕ ਹੈ।
ਆਪਦਾ ਕੰਮ ਨਹੀਂ ਕਰਨਗੇ।
ਬਹੁਤ ਬਹੁਤ ਧੰਨਵਾਦ ਵੀਰੇ ਤੇਰਾ ਯਾਰ ਆਪਾਂ ਨੂੰ ਸਾਰੀ ਗੱਲਬਾਤ ਦੱਸਣ ਵਾਸਤੇ।
ਧੰਨਵਾਦ ਵੀਰੇ ਦਾ ਬਹੁਤ ਬਹੁਤ ਤੁਹਾਡਾ, ਸਾਡੇ ਕੋਲ ਆਇਆਂ ਦਾ ਧੰਨਵਾਦ ਬਹੁਤ।
ਤੇ ਵੀਰੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰ ਦਿਓ ਵੀਰੇ। ਬਾਕੀ ਜਦੋਂ ਆਪਣਾ ਹਾਂ ਹਾਂ ਬਾਈ ਜ਼ਰੂਰ ਆਵਾਂਗੇ ਬਾਈ ਆਪਾਂ।
ਬਾਈ, ਜਦੋਂ ਬਣ ਜੇ ਇੱਕ ਵਾਰ ਫਿਰ ਆਵਾਂਗੇ ਬਾਈ, ਜਦੋਂ ਬਣਿਆ ਆਪਾਂ ਬਾਈ ਫਿਰ ਆਵਾਂਗੇ। ਹਾਂ ਬਾਈ।
ਬਾਕੀ ਵੀਰੇ ਹਾਂ ਕਿੰਨੇ ਕੁ ਟਾਈਮ ਬਾਅਦ ਬਾਈ ਮਤਲਬ ਕਿ ਇਹ ਫਿਨਿਸ਼ ਹੋ ਜੂ ਆਪਣਾ ਕੰਮ?
ਨਾ ਨਾ ਬਿਲਕੁਲ ਵੀਰੇ, ਤੁਹਾਨੂੰ ਸਪੈਸ਼ਲ ਬੁਲਾਵਾਂਗੇ ਬਿਲਕੁਲ ਵੀਰੇ। ਐਂ ਸਮਝੋ ਮਹੀਨੇ ਕੁ ਦਾ ਪ੍ਰੋਸੈਸ ਅਜੇ ਹੈਗਾ।
ਮਹੀਨੇ ਕੁ ਦਾ ਪਿਆ।
ਹਾਂ, ਕਿਉਂਕਿ ਇਹ ਰੂਮ ਵੀ ਬਣਨੇ ਨੇ ਹਨਾ, ਕਮਰੇ ਵਗੈਰਾ ਬਣਨਗੇ, ਚਲੋ ਹਾਂ 1.5 ਮਹੀਨੇ 'ਚ ਕੰਪਲੀਟ ਤਿਆਰ ਹੋਊਗਾ ਵੀਰੇ, ਬੱਚਾ ਮਿਲੂ ਤੁਹਾਨੂੰ 1.5 ਮਹੀਨੇ ਬਾਅਦ ਉਰੇ।
ਠੀਕ ਹੈ, ਓਕੇ ਵੀਰੇ, ਠੀਕ। ਹਾਂ ਹਾਂ, ਮਤਲਬ ਕਿ ਮਹੀਨਾ ਡੇਢ ਮਹੀਨਾ ਮੰਨ ਲਈ ਚਲੋ ਆਪਾਂ, ਡੇਢ ਮਹੀਨੇ। ਠੀਕ ਹੈ ਵੀਰੇ, ਚਲੋ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਬਾਈ ਤੇ ਮਿੰਟੂ ਬਾਈ ਆਪਣੇ ਮਿਸਤਰੀ ਦਾ, ਬਹੁਤ ਬਹੁਤ thank you ਬਾਈ।
ਠੀਕ ਹੈ, ਧੰਨਵਾਦ ਵੀਰਾਂ ਦਾ ਬਹੁਤ ਬਹੁਤ।